ਪੁੱਤ ਪ੍ਰੀਤ, ਰੋ ਕਾਹਤੋਂ ਰਹੀ? ਕੀ ਗੱਲ ਹੋ ਗਈ?
ਮੰਮੀ, ਬਾਪੂ ਜੀ ਨੇ ਨਾ ਮੈਨੂੰ ਮਾਰਿਆ।
ਮਾਰਿਆ? ਕਿਉਂ ਕਿਉਂ ਮਾਰਿਆ? ਕੀ ਗੱਲ ਹੋ ਗਈ?
ਮੈਂ ਨਾ ਬੈਠੀ ਸੀ, ਮੈਨੂੰ ਅੰਕਲ ਨੇ ਫੋਨ ਚਲਾਉਣ ਨੂੰ ਦੇਤਾ, ਕਹਿੰਦਾ ਲੈ ਪੁੱਤ ਵੀ ਇਕੱਲਾ ਬੈਠਾ ਗੇਮ ਖੇਡ ਲੈ। ਮੈਂ ਗੇਮ ਖੇਡੀ ਜਾਂਦੀ ਸੀ ਤੇ ਆ ਕੇ ਫੋਨ ਫੜ ਕੇ ਪਹਿਲਾਂ ਮੇਰੇ ਮਾਰਿਆ, ਫਿਰ ਆਂਟੀ ਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹ ਤਾਂ ਕਿਸੇ ਨਾਲ ਗੱਲ ਕਰੀ ਜਾਂਦੀ ਸੀ ਫੋਨ ਤੇ, ਆਪਦੀ ਮਾਂ ਦਾ ਮੂੰਹ ਕਾਲਾ ਕਰਾਉਂਗੀ। ਇੰਨਾ ਕੁਝ ਕਿਹਾ ਮੈਨੂੰ।
ਨਾ ਨਾ ਪੁੱਤ, ਤੂੰ ਟੈਨਸ਼ਨ ਨਾ, ਤੂੰ ਰੋਣਾ ਕਾਹਤੋਂ ਲੈ, ਫਿਰ ਕੀ ਹੁੰਦਾ ਹੈ? ਕਹੀ ਜਾਂਦੇ ਬੋਲੀ ਜਾਂਦੇ ਆ ਲੋਕ ਤਾਂ। ਨਾਲ ਤੈਨੂੰ ਕੀ ਲੋੜ ਸੀ ਪ੍ਰੀਤ ਫੋਨ ਚੱਕਣ? ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਕਿਸ ਦੇ ਘਰੇ ਜਾ ਕੇ ਕਿਸ ਦੀ ਚੀਜ਼ ਨਹੀਂ ਚੱਕੀ ਦੀ ਹੁੰਦੀ। ਭਾਵੇਂ ਅੰਕਲ ਨੇ ਕਹਿ ਹੀ ਦਿੱਤਾ ਸੀਗਾ, ਪਰ ਤੂੰ ਨਹੀਂ ਚੱਕਣਾ ਸੀਗਾ ਫੋਨ।
ਮੰਮੀ, ਮੈਂ ਨਾ ਕੀਤੀ ਸੀ, ਅੰਕਲ ਨੇ ਧੱਕੇ ਨਾਲ ਮੈਨੂੰ ਫੋਨ ਫੜਾਤਾ।
ਚਲ ਮੇਰੀ ਗੱਲ ਸੁਣ, ਹੁਣ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ, ਏਦੋਂ ਬਾਅਦ ਅੰਕਲ ਤੈਨੂੰ ਕੁਝ ਵੀ ਕਹਿਣ ਤੂੰ ਉਹਨਾਂ ਦੇ ਆਖੇ ਨਹੀਂ ਲੱਗਣਾ, ਠੀਕ ਹੈ ਨਾ? ਕੋਈ ਉਹਦੀ ਆਂਟੀ ਦੀ ਚੀਜ਼ ਨਹੀਂ ਚੱਕਣੀ, ਚੰਗਾ? ਤੇ ਉਹਨੂੰ ਜਿਵੇਂ ਜਿਵੇਂ ਕਹਿੰਦੇ ਆਂਟੀ ਕਹਿੰਦੀ ਉਵੇਂ ਕਰਨਾ, ਅੰਕਲ ਦੇ ਆਖੇ ਲੱਗਣਾ ਤੂੰ, ਚੰਗਾ?
ਠੀਕ ਹੈ।
ਤੇ ਰੋਣਾ, ਚੱਲ ਕੋਈ ਨਾ, ਮੈਂ ਨਾ ਜਾ ਕੇ ਗੱਲ ਕਰਕੇ ਆਉਣੀ ਹੈ, ਚੰਗਾ? ਹੈ ਚਲੋ ਕੋਈ ਤੇ ਲੋੜ ਹੀ ਨੀ ਤੂੰ ਉੱਧਰ ਜਾਣ ਦੀ, ਨਾਲ ਤੈਨੂੰ ਲੋੜ ਕੀ ਹੈ ਪੁੱਤ? ਤੂੰ ਆਦੀ ਤੈਨੂੰ ਕਿਤਾਬਾਂ ਲੈ ਕੇ ਦਿੱਤੀਆਂ ਹੋਊਆਂ, ਤੂੰ ਬਹਿ ਕੇ ਪੜ੍ਹਿਆ ਕਰ। ਜੇ ਤੈਨੂੰ ਕੋਈ ਚੀਜ਼ ਨਹੀਂ ਸਮਝ ਆਉਂਦੀ ਤੂੰ ਮੈਨੂੰ ਪੁੱਛਿਆ ਕਰ, ਤੂੰ ਉੱਧਰ ਜਾਇਆ ਹੀ ਨਾ ਕਰ, ਤੈਨੂੰ ਕੀ ਲੋੜ ਉੱਧਰ ਜਾਣ ਦੀ ਹੈ?
ਉਹ ਤਾਂ ਨਾ ਮੰਮੀ, ਮੈਂ ਗਈ ਨਹੀਂ ਸੀ, ਬਸ ਮੈਂ ਸਰਗੁਣ ਹੋਰਾਂ ਕਰਕੇ ਹੀ ਵਗ ਜਾਣੀ ਹੁੰਦੀ ਆ। ਇੱਥੇ ਇਕੱਲੀ ਬੈਠੀ ਤਾਂ ਜੀ ਨਹੀਂ ਲੱਗਦਾ ਫਿਰ ਮੇਰਾ, ਉਹਨਾਂ ਨਾਲ ਖੇਡ ਲੈਣੀ ਹੁੰਦੀ ਆ ਮੈਂ।
ਮੈਂ ਸਮਝਦੀ ਆ, ਪਰ ਪੁੱਤ ਤੈਨੂੰ ਪਤਾ ਹੀ ਆ ਗਰੀਬ ਦਾ ਇੱਥੇ ਕੌਣ ਆ, ਕੋਈ ਵੀ ਨਹੀਂ ਹੈਗਾ। ਤੇ ਤੇਰੀਆਂ ਤਾਂ ਕਿਤਾਬਾਂ ਹੀ ਤੇਰੀਆਂ ਦੋਸਤ ਨੇ, ਜੇ ਤੂੰ ਉਹਨਾਂ ਨਾਲ ਦੋਸਤੀ ਪਾਏਂਗੀ ਨਾ ਤਾਂ ਜ਼ਿੰਦਗੀ 'ਚ ਕੁਝ ਕਰ ਵੀ ਜਾਏਂਗੀ। ਕਿਤਾਬਾਂ ਨੂੰ ਦੋਸਤ ਬਣਾ, ਉਹ ਕੰਮ ਆਉਣਗੀਆਂ। ਹਜੇ ਇਨਸਾਨ ਘੱਟ ਕੰਮ ਆਉਂਦੇ ਪੁੱਤ, ਜਿਹੜਾ ਆਪਣਾ ਗਿਆਨ ਹੁੰਦਾ ਨਾ ਇਹ ਹਰ ਥਾਂ ਤੇ ਕੰਮ ਆਉਂਦਾ। ਤੇ ਤਾਂ ਹੀ ਕਹਿੰਦੀ ਆ ਵੀ ਕਿਤਾਬਾਂ ਨਾਲ ਜ਼ਿਆਦਾ ਪਿਆਰ ਪਾ, ਉਹ ਪੜਿਆ ਕਰ। ਉੱਥੇ ਦੱਸ ਤੂੰ ਕੀ ਕਰਨਾ?
ਮੰਮੀ, ਤੈਨੂੰ ਪਤਾ ਤਾਂ ਹੈਗਾ ਸਵੇਰ ਦਾ ਨਾ ਮੇਰਾ ਚਿੱਤ ਠੀਕ ਨਹੀਂ ਹੈਗਾ ਸੀਗਾ, ਇੱਥੇ ਨਾਲੇ ਕੁਛ ਗਰਮੀ ਬਾਹਲੀ ਲੱਗੀ ਜਾਂਦੀ ਸੀ, ਆਪਣਾ ਪੱਖਾ ਵੀ ਨਹੀਂ ਚੱਲੀ ਜਾਂਦਾ ਸੀ, ਮੈਂ ਉੱਥੇ ਜਾ ਕੇ ਬਹਿ ਗਈ ਪੱਖੇ ਥੱਲੇ, ਤਾਂ ਗਈ ਸੀਗੀ।
ਚੱਲ ਕੋਈ ਨਾ, ਪੱਖੇ ਦੀ ਕੀ ਗੱਲ ਆ, ਮੈਂ ਅੱਜ ਸ਼ਾਮ ਨੂੰ ਹੀ ਲੋਡ ਕਰਾ ਦੇਣੀ ਆ ਪੱਖਾ, ਪਰ ਤੂੰ ਉੱਧਰ ਨਾ ਜਾਈ ਚੰਗਾ? ਹੁਣ ਵੀ ਤੂੰ ਬਹਿ ਜਾ ਹੈ, ਨਾ ਤਾਂ ਮੈਂ ਤੈਨੂੰ ਠੰਡਾ ਪਾਣੀ ਕਰਕੇ ਦਿੰਨੀ ਆ ਤੇ ਬਾਅਦ 'ਚ ਤੂੰ ਆਪਦਾ ਪੜ੍ਹ ਲਈ। ਮੈਂ ਇੱਕ ਵਾਰੀ ਉੱਧਰ ਜਾ ਕੇ ਆਉਣੀ ਆ, ਚੰਗਾ?
ਠੀਕ ਹੈ।
ਹਾਂ, ਤੂੰ ਬੈਠ ਜਾ।
ਚੰਗਾ। ਬਾਪੂ ਜੀ ਨੇ ਦੇਖੀ ਮੇਰੇ ਤੇ ਮਿੰਟ 'ਚ ਇਲਜ਼ਾਮ ਲਾਤਾ, ਨਾਲੇ ਵੇਖ ਲੈ ਵੀ ਮੈਂ ਗੇਮ ਖੇਡੀ ਜਾਂਦੀ, ਗੱਲ ਹੀ ਬਣਾ ਲਈ, ਆਂਟੀ ਕੀ ਸੋਚੂਗੀ?
ਦੱਸ, ਨਿੱਕੀ ਜਿਹੀ ਕੁੜੀ ਤੇ ਐਡਾ ਵੱਡਾ ਇਲਜ਼ਾਮ ਲਾਤਾ, ਬੋਲਣ ਲੱਗੇ ਜਮੇ ਹੀ ਨਹੀਂ ਦੇਖਦੇ। ਨਾਲੇ ਉੱਤੋਂ ਉੱਤੋਂ ਦੀਦ ਦੇ ਘਰ ਵਾਲਾ, ਮੈਨੂੰ ਤਾਂ ਇਹਦੇ ਨਾਲ ਇਰਾਦੇ ਠੀਕ ਨਹੀਂ ਲੱਗਦੇ। ਇਦੋਂ ਪਹਿਲਾਂ ਕਿ ਇਹ ਸਾਡੇ ਤੇ ਕੋਈ ਇਲਜ਼ਾਮ ਲਾਵੇ ਜਾਂ ਕੋਈ ਬੇਇੱਜ਼ਤੀ ਵਾਲਾ ਕੰਮ ਹੋਵੇ ਇੱਥੇ, ਮੈਂ ਤਾਂ ਐਂ ਕਹਿੰਦੀ ਹਾਂ ਵੀ ਕੁੜੀ ਨੂੰ ਲੈ ਕੇ ਕਿਤੇ ਹੋਰ ਪਿੰਡ ਵਗ ਜੰਨੀ ਆ, ਬਸ ਬਹੁਤ ਹੋ ਗਿਆ। ਨਾਲ ਤਾਂ ਮੈਨੂੰ ਬੋਲਦੇ ਆ, ਨਾਲੇ ਹੁਣ ਮੇਰੀ ਕੁੜੀ ਨੂੰ ਬੋਲਣ ਲੱਗ ਗਏ। ਮੈਂ ਤਾਂ ਸਾਰਾ ਕੁਝ ਝੱਲ ਲਿਆ, ਪਰ ਮੈਂ ਆਪਦੀ ਜਵਾਕੜੀ ਨੂੰ ਇਹ ਸਾਰਾ ਕੁਝ ਨਹੀਂ ਝੱਲਣ ਦਿੰਦੀ। ਨਾ ਮੈਂ ਇਹਦੇ ਆਉਣ ਵਾਲੇ ਫਿਊਚਰ ਤੇ ਕੋਈ ਅਸਰ ਨਹੀਂ ਪਾ ਸਕਦੀ।
ਮੈਂ ਜਾ ਕੇ ਗੱਲ ਕਰਦੀ ਹਾਂ।
ਅੱਜ ਮੈਨੂੰ ਨਾ ਭੁੱਖ ਜ਼ਿਆਦਾ ਲੱਗੀ ਜਾਂਦੀ ਆ, ਐਂ ਕਰਦੀ ਆ, ਪਹਿਲਾਂ ਰੋਟੀ ਖਾਂਦੀ ਆ।
ਕੀ ਕਰਦੀ ਐ?
ਕੁਛ ਨਹੀਂ, ਰੋਟੀ ਖਾ ਰਹੀ ਆ।
ਰੋਟੀ ਖਾਣ ਨੂੰ ਦੱਸ ਤੈਨੂੰ ਕਿ ਹੁਣ ਤਾਂ ਖਾ ਕੇ ਹਟੀ ਐ, ਨਾਲੇ ਮੈਥੋਂ ਮੰਗ ਲੈਂਦੀ।
ਕਿਉਂ, ਤੁਹਾਡੇ ਤੋਂ ਕਾਹਤੋਂ ਮੰਗ ਲੈਂਦੀ? ਰੋਟੀ ਤਾਂ ਖਾਣੀ ਹੋਈ ਆ, ਕੀ ਪਤਾ ਅਗਲੇ ਨੂੰ ਭੁੱਖ ਲੱਗੀ ਹੋਵੇ, ਤਾਂ ਹੀ ਖਾਣ ਆਈ ਆ ਮੈਂ।
ਮੈਂ ਇਸ ਘਰ ਦੀ ਮਾਲਕਣਾ, ਤਾਂ ਮੰਗ ਲੈਂਦੀ ਮੈਥੋਂ। ਅੱਗੇ ਤੈਨੂੰ ਕੋਈ ਚੀਜ਼ ਨਹੀਂ ਫੜਾਈ।
ਤੁਸੀਂ ਤਾਂ ਬਾਰ-ਬਾਰ ਟੋਕੀ ਜਾਂਦੇ ਹੋ। ਹੁਣ ਰੋਟੀ ਖਾ ਕੇ ਹਟਿਆ ਆਏ ਕਹਿੰਦੇ, ਭੁੱਖ ਤਾਂ ਬੰਦੇ ਨੂੰ ਕਦੋਂ ਵੀ ਲੱਗ ਸਕਦੀ ਆ, ਠੀਕ ਆ ਨਾ?
ਨਹੀਂ, ਬੰਦਿਆਂ ਵਾਂਗੂ ਰਹੇ ਤਾਂ ਐ, ਡੰਗਰਾਂ ਨਾਲ ਦੀ ਹੋ ਰਹੀ ਐ ਖਾ ਖਾ ਕੇ ਅੰਨ, ਸਾਰਾ ਦਿਨ ਤਾਂ ਮੂੰਹ ਚੱਲਦਾ ਰਹਿੰਦਾ ਤੇਰਾ।
ਤੁਸੀਂ ਤਾਂ ਰੋਟੀ ਵੀ ਨਹੀਂ ਖਾਣ ਦਿੰਦੇ। ਅੱਛਾ, ਹੁਣ ਖਾਣ ਤੇ ਵੀ ਮਨਾਹੀ ਲਾਉਂਦੇ ਹੋ। ਪਹਿਲਾਂ ਤਾਂ ਕਦੇ ਰਸੋਈ 'ਚ ਨਹੀਂ ਜਾਣਾ, ਪਾਣੀ ਨਹੀਂ ਪੀਣਾ, ਤੇ ਹੁਣ ਖਾਣ ਨੂੰ ਵੀ ਬੋਲਣ ਲੱਗ ਗਏ। ਰੋਟੀ ਪਾਣੀ ਵੀ ਹੁਣ ਮੈਂ ਪੁੱਛ ਕੇ ਖਾਇਆ ਕਰਾਂ ਤੁਹਾਡੇ ਤੋਂ?
ਤੈਨੂੰ ਖਾਣ ਨੂੰ ਨਹੀਂ ਬੋਲਦੀ, ਤੈਨੂੰ ਐ ਕਹਿੰਦੀ ਆ ਭਾਂਡੇ ਤੇ ਨਾ ਹੱਥ ਲਾਇਆ ਕਰਾ ਕੇ।
ਕਿਉਂ, ਮੇਰੇ ਹੱਥਾਂ ਨੂੰ ਕੀ ਹੋਇਆਗਾ?
ਜਾ ਇੱਥੋਂ ਬਾਹਰ ਜਾ। ਹਾਏ ਵੇ ਰੱਬਾ,
ਪਾਣੀ ਵੀ ਨਹੀਂ ਹੈਗਾ।
ਤੇਰੇ ਭਾਵੇਂ ਤਾਂ ਕੁਛ ਵੀ ਨਹੀਂ, ਉਹ ਸਾਰਾ ਕੁਛ ਆ ਸਾਡੇ ਘਰ ਚ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਮੇਰੇ ਤੋਂ ਪ੍ਰੋਬਲਮ ਆਉਂਦੀ ਹੈ ਨਾ, ਤੇ ਮੇਰੇ ਰੂਮ ਦੇ ਵਿੱਚ ਬੋਤਲਾਂ ਰੱਖ ਦਿਓ ਪਾਣੀ ਵਾਲੀਆਂ, ਠੀਕ ਹੈ ਨਾ? ਮੈਂ ਉੱਥੋਂ ਬਾਹਰ ਨਹੀਂ ਆਉਂਦੀ।
ਕੀ ਕਰਾਂ ਤੇਰਾ ਜੀ ਤਾਂ ਕਰਦਾ ਨਾ ਉਹ ਰੋਟੀ ਲਾਈ ਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕੁੜੀ ਐ ਇਹ ਕਿ ਕੀ ਐ। ਮਾੜਾ ਮੋਟਾ ਬੰਦਾ ਇੱਕ ਵਾਰੀ ਕਹੇ ਤਾਂ ਸਮਝ ਜਾਂਦਾ ਹੁੰਦਾ ਨਾ, ਇਹਨੇ ਆ ਕੇ ਬਾਰ-ਬਾਰ ਸੋਈ 'ਚ ਵੜਨਾ ਹੈਗਾ। ਹੁਣ ਮੈਨੂੰ ਇਹ ਡੱਬਾ ਵੀ ਮਾਂਜਣਾ ਪਊਗਾ। ਕੀ ਕੀ ਮਾਂਜਾਂ ਮੈਂ, ਕੀ ਕੀ ਛੱਡਾਂ। ਬਸ ਆਹ ਲਾਡੀ ਦੇ ਪਿਓ ਨੇ ਵੀ ਪੰਗੇ ਛੇੜ ਤੇ ਲਿਆ ਕੇ ਇਹਨੂੰ, ਪਤਾ ਨਹੀਂ ਕਦੋਂ ਫਾਹਾ ਵੱਢੂ ਇਹਦਾ ਇੱਥੋਂ। ਇੱਕੋ ਮਿਸਤਰੀ ਜੇ ਨਹੀਂ ਰਾਹ ਦਿੰਦੇ, ਛੇ ਦਿਨ ਪਰੇ ਤਿਆਰੀ ਹੋਵੇ ਤੇ ਘਰ ਦੀ, ਉੱਥੇ ਲੈ ਜੇ ਇਹਨੂੰ, ਕੱਢੋ ਵੱਢੀ ਕਿੱਥੋਂ ਰੋਟੀ ਲੱਗੀ ਆ। ਵੇ ਰੱਬਾ, ਤੂੰ ਹੀ ਸਾਡੀ ਸੁਣ ਲੈਂਦਾ, ਕਿਉਂ ਸੜੇ ਹੋਣ ਦੇ ਮੱਥੇ ਲੱਗਣਾ ਪੈਂਦਾ ਮੈਨੂੰ।
ਲੈ ਲੈ ਸੁਪਨੇ, ਸਜਾ ਲਾ, ਕਿਹੜੀ ਰੱਖਣੀ ਆ, ਕਿਹੜੀ ਛੱਡਣੀ ਆ।
ਮੈਂ ਕਾਹਦੇ ਸੁਪਨੇ ਦੇਖਣੇ ਆ? ਸਾਰਾ ਕੁਝ ਤਾਂ ਮੇਰੇ ਕੋਲ ਹੈਗਾ, ਚੰਗੀ ਨੌਕਰੀ ਆ ਮੇਰੇ ਕੋਲੇ, ਚੰਗਾ ਕਾਰੋਬਾਰ ਆਗਾ, ਚੰਗਾ ਘਰ ਆਗਾ, ਮੈਂ ਕਾਹਦੇ ਸੁਪਨੇ ਦੇਖਣੇ ਆ?
ਹਾਂ, ਮੈਂ ਪਾਗਲ ਆਂਗੀ, ਤੂੰ ਤਾਂ ਅਣਜਾਣ ਆ, ਭੋਲਾ ਪੰਛੀ ਆ, ਤੈਨੂੰ ਤਾਂ ਜਿਵੇਂ ਕੁਛ ਪਤਾ ਹੀ ਨਹੀਂ ਲੱਗਦਾਗਾ।
ਕੀ ਕਹੀ ਜਾਂਦੀ ਆ, ਮੈਂ ਤਾਂ ਕੁਛ ਸਮਝ ਨਹੀਂ ਲੱਗਦੀ। ਉਧਰ ਤੁਸੀਂ ਕੰਮ ਕਰੀ ਜਾਂਦੀਆਂ ਸੀ, ਖਲਿਆਰਾ ਖਿਲਰਿਆ ਪਿਆ, ਮੈਂ ਆ ਕੇ ਇੱਥੇ ਇਕੱਲਾ ਪੈ ਗਿਆ। ਕੀ ਕਰਾਂ ਹੁਣ ਦੱਸ? ਮੈਂ ਬੁੜੀਆਂ ਵਾਲੇ ਕੰਮ ਤਾਂ ਨਹੀਂ ਕਰ ਸਕਦਾ।
ਹਾਂ, ਬੰਦਿਆਂ ਵਾਲੇ ਦਾ ਕਰ ਸਕਦਾ, ਜੇ ਬੁੜੀਆਂ ਵਾਲੇ ਨਹੀਂ ਕਰ ਸਕਦਾ।
ਬੰਦਿਆਂ ਵਾਲਾ ਕੰਮ ਕੀ ਆ ਆਪਣੇ? ਖੇਤੀ ਆ, ਉਹ ਠੇਕੇ ਤੇ ਦਿੱਤੀ ਵੀ ਆ, ਨਹੀਂ ਮੈਂ ਕਰ ਲੈਂਦਾ। ਦੱਸ ਦੇ ਹੋਰ ਕੀ ਕੰਮ ਆ?
ਪਤਾ ਨਹੀਂ ਮੇਰੀ ਸੱਸ ਨੇ ਤੈਨੂੰ ਕੀ ਖਾ ਕੇ ਜੰਮਿਆ, ਠੀਕ ਹੈ ਨਾ, ਜਿਹੜਾ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾਗਾ। ਉਹ ਤੇ ਉਹ ਤੇਰੀ ਮਾਂ ਗੀ, ਉਹ ਨਹੀਂ ਆਪਦੇ ਪੁੱਤ ਤੇ ਗੱਲ ਕੋਈ ਆਉਣ ਦਿੰਦੀ।
ਉਹ ਤਾਂ
ਨਾ ਮੈਨੂੰ ਦੱਸ, ਮੇਰੇ ਫੋਨ ਦਾ ਪਾਸਵਰਡ ਉਹਨੂੰ ਕਿਉਂ ਦੱਸਿਆ ਤੂੰ?
ਕਿਹਨੂੰ?
ਜਿਹੜੀ ਤੇਰੀ ਗੁੰਨੇ ਵਰਗੀ ਆ।
ਗੁੰਨੇ ਵਰਗੀ ਐ?
ਹਾਂ।
ਉਹ ਯਾਰ ਕੀ ਗੱਲਾਂ ਕਰੀ ਜਾਂਦੀ ਆ, ਸਾਫ਼ ਦੱਸ ਕੀ ਕਹਿਣਾ ਚਾਹੁੰਦੀ
ਨਾ ਮੈਂ ਤੈਨੂੰ ਪਤਾ ਨਹੀਂ ਲੱਗੇਗਾ।
ਯਾਰ? ਕਹੀ ਕੀ ਜਾਂਦੀ ਆ, ਮੈਂ ਮੂੰਹ ਤੇ ਮਾਰੂ ਲਫੇੜਾ।
ਮਾਰ ਮੂੰਹ ਤੇ ਮਾਰ, ਮੇਰੀ ਗੱਲ ਸੁਣ ਲੈ, ਤੂੰ ਉਹਦੇ ਕਮਰੇ 'ਚ ਕੀ ਲੈਣ ਜਾਣਾਗਾ? ਤੈਨੂੰ ਕੀ ਚੱਟੀ ਪਈ ਆ ਰੰਗ ਕਰਾਉਣ ਦੀ ਵੀ ਜਦੋਂ ਮੈਂ ਬੈਠੀ ਹੈਗੀ?
ਘਰ ਤਾਂ ਆਪਦਾ ਹੀ ਆ, ਉਹਨਾਂ ਨੇ ਕਿਹੜਾ ਨਾਲ ਚੱਕ ਕੇ ਲੈ ਕੇ ਜਾਣਾ ਹੈਗਾ।
ਨਾਲ ਤਾਂ ਦੂਜੀਆਂ ਵੀ ਨਹੀਂ ਲਈ ਜਾਂਦੀਆਂ ਜਿਹਦਾ ਪਹਿਲਾਂ ਫੋਨ ਫੜਿਆ ਸੀਗਾ ਮੈਂ, ਨਾਲ ਤਾਂ ਘਰੇ ਆ ਕੇ ਤਾਂ ਉਹ ਵੀ ਨਹੀਂ ਸੀ ਬੈਠੀ।
ਉਹੀ ਮਰੀ ਜਾਂਦੀ ਆ, ਹੋਰ ਹੀ ਗੱਲਾਂ। ਕੀ ਗੱਲ ਹੋ ਗਈ ਹੁਣ, ਕਿਉਂ ਪਾਰਾ ਵਧਾਇਆ ਹੈਗਾ?
ਮੇਰੀ ਗੱਲ ਸੁਣ ਲੈ ਸਨੀ, ਜਿਹੜੀਆਂ ਮਾਰਾਂ 'ਚ ਤੂੰ ਫਿਰਦਾ, ਜਿਹੜੀਆਂ ਗੇਮਾਂ ਖੇਡਣ ਨੂੰ ਤੂੰ ਫਿਰਦਾ, ਮੈਂ ਚੰਗੀ ਤਰ੍ਹਾਂ ਜਾਣਦੀ ਆ।
ਲੈ।
ਸੁਧਰ ਜਾ ਜੇ ਸੁਧਰਨਾ, ਠੀਕ ਆ? ਨਹੀਂ ਨਾ ਤੂੰ ਘਰ ਦਾ ਰਹਿਣਾ ਨਾ ਘਾਟ ਦਾ ਰਹਿਣਾ।
ਮੇਰੀ ਗੱਲ ਸੁਣ ਲੈ, ਮੈਂ ਨਾ ਮੂੰਹ ਤੇ ਚਪੇੜਾ ਮਾਰੂੰਗਾ। ਉਹ ਗੁੰਨੇ ਵਰਗੀ ਜਵਾਕੜੀ, ਉਹਨੂੰ ਚੜਿਆ ਵਾ ਸੀ ਬੁਖਾਰ, ਉਹ ਕਹਿੰਦੀ ਮੈਂ ਅੰਕਲ।
ਮਾਂ ਜਵਾਕੜੀ ਗੁੰਨੇ ਵਰਗੀ ਆ, ਮਾਂ ਨੂੰ ਨਾ ਮੇਰੇ ਵਰਗੀ ਸਮਝ ਲਈ, ਮੈਂ ਤੈਨੂੰ ਇਹ ਦੱਸਦਾ।
ਉਹ ਮੇਰੀ ਗੱਲ ਸੁਣ, ਚੱਲ ਤੂੰ ਗੱਲ ਮੇਰੀ ਪਿਆਰ ਨਾਲ ਸੁਣ। ਉਹ ਮੈਨੂੰ ਕਹਿੰਦੀ
ਤੂੰ ਪਿਆਰ ਨਾਲ ਰਹਿਣ ਵਾਲਾ ਹੈ ਨਹੀਂਗਾ, ਮੈਂ ਤੇਰੇ ਨਾਲ ਪਿਆਰ ਪੂਰ ਬਸ ਮੇਰਾ ਤੂੰ ਗਵਾਤਾ।
ਉਹ ਨਹੀਂ ਗਵਾਇਆ ਤੇਰਾ ਪਿਆਰ, ਮੇਰੀ ਗੱਲ ਸੁਣ।
ਹਾਂ ਤੂੰ ਸੁਣਾ ਦੇ ਹੁਣ ਕਿਹੜਾ ਨਵਾਂ ਬਹਾਨਾ?
ਓਏ ਉਹ ਜਵਾਕੜੀ ਉੱਥੇ ਖੜੀ ਸੀ, ਮੈਂ ਕਿਹਾ ਪੁੱਤ ਠੀਕ ਆ ਤੂੰ? ਕਹਿੰਦੀ ਨਹੀਂ ਅੰਕਲ ਜੀ ਹਲੇ ਬੁਖਾਰ ਨਹੀਂ ਉਤਰਿਆ। ਮੈਂ ਕਿਹਾ ਕੁਛ ਖਾਧਾ ਪੀਤਾ ਗਾ ਅੰਦਰੋਂ? ਤੇ ਅੰਦਰੋਂ ਉਹ ਉੱਥੇ ਬਾਹਰ 'ਚ ਹੀ ਖੜੀ ਸੀ।
ਕਿੱਥੇ ਖੜੀ ਸੀ? ਉਹ ਤਾਂ ਕਦੋਂ ਦੀ ਆ ਕੇ ਇੱਥੇ ਬੈਠੀ ਸੀ। ਮੇਰੀ ਗੱਲ ਸੁਣ ਲੈ ਸਨੀ, ਬਹਾਨੇ ਨਾ ਮਾਰਿਆ ਕਰ, ਉਧਰੋਂ ਮੈਂ ਠਾ ਕੇ ਲਿਆਈ ਉਹਨਾਂ ਨੂੰ ਮਾਵਾਂ ਧੀਆਂ ਨੂੰ।
ਉਹ ਫੇਰ ਕੀ ਹੋ ਗਿਆ ਜੇ ਗੇਮ ਖੇਡਦੀ ਤੇਰੇ ਫੋਨ ਤੇ?
ਨਾ ਤੈਨੂੰ ਜਨਾਨੀਆਂ ਬਿਨਾਂ ਸਰਦਾ ਨਹੀਂ ਹੈਗਾ ਗਾ। ਅੱਬੇ ਤੇਰਾ ਪੁਲਿਸ ਮਹਿਕਮਾ ਤੋਂ ਹੀ ਬਦਨਾਮ ਆ, ਤੂੰ ਨਾ ਸਿਰ 'ਚ ਖੇਪ ਪਵਾ, ਤੂੰ ਸੰਭਲ ਜਾ ਜੇ ਸੰਭਲਣਾ।
ਮੇਰੇ ਸਾਲਿਆਂ ਦੀ ਐ ਕਰਦੀ ਹੈ ਜਿਵੇਂ ਪੁਲਿਸ ਵਾਲੇ ਪਤਾ ਨਹੀਂ ਇਹਦਾ ਕੀ ਮਾੜਾ ਕਰਤਾ ਹੁੰਦਾ ਸੀ। ਮੇਰੀ ਗੱਲ ਸੁਣ, ਉਹ ਆਪਣੇ ਗੁੰਨੇ ਵਰਗੀ ਆ ਤਾਂ।
ਉਹ ਨਹੀਂ ਮੈਂ ਜਰ ਮੇਰੀ ਗੱਲ ਸੁਣ ਲੈ, ਗੁੰਨੇ ਵਰਗੀ, ਮੇਰੀ ਗੱਲ ਸੁਣ ਲੈ, ਤੂੰ ਬਚ ਜਾ। ਮੇ ਕਿਤੇ ਜੇ ਤੇਰੇ ਪੈਰੋਂ ਮੈਂ ਇਹਨੂੰ ਹਟਾਉਣਾ ਪੈ ਗਿਆ ਨਾ ਮੈਨੂੰ, ਫਿਰ ਇਹ ਦੇਖ ਲੈ ਆਪਣਾ ਕੀ ਬਣੂਗਾ।
ਉਹ ਨਾ ਨਾ ਹਟਾਉਣੀ ਕਿਉਂ ਆ, ਗਰੀਬ ਆ।
ਹਾਂ ਹਾਂ, ਗਰੀਬਣੀ ਵਿਚਾਰੀ ਜਾਣਦੀ ਆ। ਮੇਰੀ ਗੱਲ ਸੁਣ ਲੈ ਸਨੀ, ਜਿਹੜੀਆਂ ਤੇਰੇ ਢਿੱਡ 'ਚ ਨੇ ਨਾ ਇੱਥੇ ਗੋਗੜਾਂ 'ਚ, ਮੈਂ ਸਾਰੀਆਂ ਜਾਣਦੀ ਆਂ ਰੱਖੀਆਂ ਹੋਈਆਂ ਜਿਹੜੀਆਂ ਤੂੰ।
ਓਹੋ ਹੂੰ।
ਇੱਕ ਗੱਲ ਸੁਣ ਲੈ ਮੇਰੀ, ਠੀਕ ਹੈ? ਸੰਭਲ ਜਾ ਤੂੰ।
ਉਹ ਚੱਲ ਚੰਗਾ ਯਾਰ, ਐਵੇਂ ਮਰੀ ਜਾਂਦੀ ਆ ਤੂੰ ਤਾਂ, ਬਿਨਾਂ ਗੱਲੋਂ ਸ਼ੱਕ ਕਰੀ ਜਾਂਦੀ ਆ, ਤਾਂ ਹੀ ਤਾਂ ਮੈਂ ਘਰੇ ਨਹੀਂ ਆਉਂਦਾ।
ਨਾ ਤੇਰੇ ਪਸੀਨੇ ਤੇਰੇ ਪਸੀਨੇ ਕਾਹਦੇ ਸੁੱਟਦੇ ਆ ਫਿਰ? ਮੈਂ ਊਂ
ਪਸੀਨੇ ਕਾਹਦੇ ਸੁੱਟਦੇ ਆ, ਗਰਮੀ ਹੈਗੀ, ਏਸੀ ਲਵਾਉਣੇ ਆ, ਹੁਣ ਮਿਸਤਰੀ ਬੁਲਾਇਆ ਵਾ, ਉਹ ਕਹਿੰਦਾ ਆ ਜਾਊਗਾ। ਮੇਰੀ ਗੱਲ ਹੁਣ, ਤਾਂ ਹੀ ਮੈਂ ਘਰੇ ਨਹੀਂ ਆਉਂਦਾ ਹੁੰਦਾ, ਧੱਕੇ ਨਾਲ ਤੂੰ ਮੈਨੂੰ ਘਰੇ ਸਾਦੀ ਆ ਫੇਰ ਕਹਿੰਦੀ।
ਤਾਂ ਹੀ ਤੂੰ ਘਰੇ ਨਹੀਂ ਆਉਂਦਾ, ਬਾਹਰ ਤਾਂ ਮੈਂ ਜਨਾਨੀਆਂ ਰੱਖੀਆਂ ਹੋਈਆਂ, ਉਧਰੋਂ ਤੂੰ ਘਰੇ ਵੀ ਭਾਲਦਾ ਵੀ ਦੋ ਦੋ ਹੋਣ।
ਉਹ ਯਾਰ ਚੰਗਾ, ਉਹ ਮੇਰੀ ਗੱਲ ਸੁਣ, ਤੂੰ ਤਾਂ ਹੁਣ ਹੁਣ
ਨਾ ਮੇਰੀ ਗੱਲ ਸੁਣ, ਜਦੋਂ ਤੱਕ ਕੋਈ ਦਿਹਾੜੀਆ ਹੁੰਦਾ, ਠੀਕ ਹੈ, ਕੋਈ ਉਹ ਹੁੰਦਾ, ਉਹ ਤਾਂ ਘਰੇ ਪਹਿਰਾ ਲਾ ਕੇ ਬੈਠਾ ਰਹਿੰਦਾ, ਨਾਲੇ ਮੈਂ ਇਹ ਜਿਹਾ ਕੋਈ ਕੰਮ ਨਹੀਂ ਕਰਦੀ, ਠੀਕ ਹੈ ਨਾ? ਤੂੰ ਐਡਾ ਸ਼ੱਕੀ ਬੰਦਾ ਗਾ ਤੇ ਜ- ਜਨਾਨੀਆਂ ਜਿੰਨੀਆਂ ਮਰਜ਼ੀ ਆ ਜਾਣ, ਵਿੱਚ ਬਹਿ ਜਾਣਾ ਹੋ ਕੇ ਉਹਨਾਂ ਦੇ। ਬਸ ਮੇਰੀ ਗੱਲ ਸੁਣ ਲੈ, ਮੈਨੂੰ ਬਖਸ਼ ਦੇ, ਠੀਕ ਹੈ ਨਾ?
ਹੁਣ ਮੇਰੀ ਗੱਲ ਸੁਣ ਲਾ।
ਨਹੀਂ ਮੈਨੂੰ ਦੇ ਦੇ ਤਲਾਕ।
ਓ ਬਾਪੂ।
ਓ ਬਾਪੂ, ਆਈ ਯਾਰ, ਮਾੜੀ ਜੀ ਗੱਲ ਸੁਣੀ ਯਾਰ। ਓ ਬਾਪੂ ਯਾਰ, ਗੱਲ ਸੁਣ ਮੇਰੀ ਬਹਿ ਕੇ। ਤੂੰ ਯਾਰ ਮਾੜਾ ਮੋਟਾ ਨੂੰ ਸਮਝਾ ਦਿਆ ਕਰ ਯਾਰ, ਕਿਉਂ ਨਹੀਂ ਸਮਝਾਉਂਦਾ ਯਾਰ? ਖਾਨੇ ਪਾ ਦਿਆ ਕਰ ਗੱਲ ਹੈ। ਚਾਰ ਦਿਨਾਂ ਬਾਅਦ ਮੈਂ ਡਿਊਟੀ ਤੋਂ ਆਇਆ ਸੀਗਾ, ਫੇਰ ਕਹਿੰਦੀ ਤੂੰ ਚਾਰ ਚਾਰ ਦਿਨ ਡਿਊਟੀ ਤੇ ਲਾ ਕੇ ਆਉਣਾ, ਤੇ ਹੁਣ ਮੈਂ ਘਰੇ ਆ ਗਿਆ, ਹੁਣ ਘਰੇ ਨੂੰ ਨੀ ਜਰਦੀ ਪਏ ਨੂੰ, ਦੱਸ ਦੇ ਕੀ ਕਰਾਂ ਮੈਂ?
ਕੱਲ ਦੱਸ ਪੁੱਤ, ਕੀ ਕਹਿੰਦੀ ਐ?
ਗੱਲ ਕੀ ਕਹਿੰਦੀ, ਉਹ ਜਵਾਕੜੀ ਸੀਗੀ, ਉਹਨੂੰ ਫੋਨ ਦੇਤਾ ਮੈਂ ਚਲਾਉਣ ਨੂੰ, ਮੈਂ ਕਿਹਾ ਗੇਮ ਖੇਡ ਲਾ, ਬਿਮਾਰ ਸੀਗੀ, ਕਿੱਡੀ ਗੱਲ ਹੋ ਗਈ।
ਉਹ ਪੁੱਤ ਬਿਮਾਰ ਤਾਂ ਹੈ, ਫੋਨ ਫੁੱਟ ਜੂਗਾ, ਉਹ ਡੇਢ ਲੱਖ ਦਾ ਫੋਨ ਹੈ।
ਉਹ ਯਾਰ ਬਾਪੂ, ਮੇਰੀ ਗੱਲ ਸੁਣ ਬਾਪੂ, ਤੂੰ ਤਾਂ ਸਿਆਣਾ ਬਿਆਣਾ, ਫੇਰ ਕੀ ਹੋ ਗਿਆ ਜੇ ਆਪਣੇ ਕੰਮ ਵਾਲੀ ਆ, ਉਹਨਾਂ ਕੋਲੇ ਨਹੀਂ ਫੋਨ ਹੈਗਾ, ਉਹਨਾਂ ਦੇ ਵੀ ਜਜ਼ਬਾਤ ਆ ਕੋਈ, ਉਹਨਾਂ ਦੇ ਵੀ ਅਰਮਾਨ ਆ।
ਉਹ ਮੈਂ ਚੱਲ
ਆਪਣੇ ਗੁੰਨੇ ਵਰਗੇ, ਸਰਗੁਣ ਵਰਗੇ ਸਾਰੀ ਸਾਰੀ ਰਾਤ ਫੋਨ ਦੇਖੀ ਜਾਂਦਾ ਵੀ ਦਸ ਮਿੰਟ ਜਵਾਕੜੀ ਨੇ ਫੋਨ ਦੇਖ ਲਿਆ, ਕਿੱਡੀ ਕੁ ਗੱਲ ਹੋ ਗਈ।
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਪੁੱਤ, ਜੇ ਮੈਂ ਉਹਨੂੰ ਕਹਿਣਾ ਨਾ, ਉਹ ਮੇਰੇ ਗੱਲ ਵੀ ਪੈਂਦੀ ਹੈ। ਉਹ ਗੱਲ ਕਿਸੇ ਦੀ ਨਹੀਂ ਮੰਨਦੀ, ਉਹ ਪਹਿਲੇ ਦਿਨੋਂ ਉਹ ਆ, ਉਹਦਾ ਸੁਭਾਅ ਬੜਾ ਗੁੱਸੇ ਵਾਲਾ।
ਮੇ ਮੇਰੀ ਗੱਲ ਸੁਣ, ਆ ਜਿਹੜੀ ਵਿਚਾਰੀ ਕੰਮ ਵਾਲੀ ਆ ਹਨਾ, ਉਹਦੇ ਚੱਲ ਮਗਰ ਮੂਹਰੇ ਹੈ ਨਹੀਂ, ਨਾਲੇ ਮੈਨੂੰ ਕੰਮੋਂ ਨਹੀਂ ਦੱਸਿਆ, ਫੇਰ ਕੀ ਹੋ ਗਿਆ, ਕੰਮ ਤਾਂ ਟਿਕੀ ਪਿਆ। ਮੈਂ ਉਹਦੇ ਪ੍ਰਤੀ ਸ਼ੱਕ ਕਰੀ ਜਾਂਦੀ ਆ। ਮੈਂ ਇਹ ਕਹਤਾ, ਮੈਂ ਕਹਿੰਦਾ ਕਮਰਾ ਭਾਈ ਰੰਗ ਕਰਾ ਦਿੰਦੇ ਆ ਤੁਹਾਨੂੰ ਹਨਾ, ਤੇ ਮੈਂ ਕਿਹਾ ਹੁਣ ਨਾ ਸੱਤ ਡਿੱਗ ਪਏ ਭਾਈ, ਪੱਖਾ ਪੁੱਖਾ ਲਵਾ ਦਿੰਦੇ ਆ, ਕੁੜੀ ਉਹਦੀ ਗਰਮੀ ਨਾਲ ਬਿਮਾਰ ਹੋ ਗਈ। ਐਹੇ ਗੱਲ ਤੋਂ ਝੱਜੂ ਪਾਈ ਬੈਠੀ ਆ। ਲੈ ਕਹਿੰਦੀ ਤੂੰ ਤਾਂ ਤੈਨੂੰ ਤਾਂ ਜਨਾਨੀਆਂ ਚਾਹੀਦੀਆਂ ਘਰੇ ਦੋ ਦੋ।
ਅੱਛਾ।
ਆਹ ਗੱਲਾਂ ਯਾਰ ਮੈਂ ਸੁਣਦਾ ਚੰਗਾ ਲੱਗਦਾ ਯਾਰ? ਮੈਂ ਆਹ ਗੱਲਾਂ ਨੂੰ ਵਿਆਹ ਕਰਾਇਆ ਸੀ ਯਾਰ, ਹੈ? ਨਾਲੇ ਤਾਂ ਮੈਂ ਸਾਰਾ ਘਰ ਦਾ ਕੰਮ ਕਾਰ ਸਾਂਭੀ ਬੈਠਾ, ਤੁਹਾਡੇ ਮੂਹਰੇ ਮੂਹਰੇ ਤੁਰਿਆ ਫਿਰਦਾ, ਨਾਲੇ ਮੈਨੂੰ ਆਹ ਸੁਣਨ ਨੂੰ ਮਿਲ ਗਿਆ ਯਾਰ, ਇਹ ਤਾਂ ਜਮਾਂ ਹੀ ਹੱਦ ਹੋ ਗਈ। ਮੈਂ ਤਾਂ ਮੈਨੂੰ ਲੱਗਦਾ ਹੁਣ ਮਰਨਾ ਪਊਗਾ ਸਪਰੇਅ ਪੀ ਕੇ।
ਮਰਨਾ ਕਾਹਦੇ ਵਾਸਤੇ ਹੈ?
ਹਾਂ, ਚੰਗਾ ਨਾਟਕ ਆ ਬਾਪੂ, ਇਹਦੀਆਂ ਗੱਲਾਂ 'ਚ ਨਾ ਜੀ, ਬਸ ਤਾਂ ਰਹਿਣ ਦੇ।
ਉਹ ਯਾਰ ਬਾਪੂ, ਇਹਨਾਂ ਗੱਲਾਂ ਚ ਆਉਣ ਵਾਲੀ ਕਿਹੜੀ ਗੱਲ ਆ ਗਈ? ਜਾਂ ਉਹਦਾ ਫੋਨ ਜਾਂ ਚੱਕ ਲਾ, ਵੱਜੀ ਜਾਂਦਾਗਾ, ਫੇਰ ਕਹਿ ਦੇਂਗੀ ਤੂੰ ਨੀ ਰੋਕਦਾ ਮੈਨੂੰ ਫੋਨ ਚੱਕਣ। ਮੇਰੀ ਗੱਲ ਸੁਣ ਬਾਪੂ, ਆ ਤੇਰੇ ਮੂਹਰੇ ਬੰਨੇ ਹੱਥ ਆ ਹੈ। ਨਹੀਂ ਮੈਂ ਇਸ ਤੋਂ ਬਾਅਦ ਵੀਹਾਂ ਦਿਨਾਂ ਤੋਂ ਘਰੇ ਆਇਆ ਕਰੂੰਗਾ, ਇਹਨੂੰ ਸਮਝਾ ਦੇ ਵੀ ਭਾਈ ਐਵੇਂ ਨਾ ਬੇਫਾਲਤੂ ਸ਼ੱਕ ਜਾ ਕਰਿਆ ਕਰੇ ਮੇਰੇ ਤੇ।
ਚੱਲ ਪੁੱਤ, ਸਮਝਾਤਾ ਮੈਨੂੰ, ਮੈਂ ਤਾਂ ਬਹੁਤ ਸਮਝਾਉਣਾ ਹੈਗਾ, ਬਾਕੀ ਤੂੰ ਵੀ ਮਾੜਾ ਮੋਟਾ ਕਿਹਾ ਕਰ ਕੋਈ ਗੱਲ।
ਉਹ ਬਾਪੂ ਸਮਝਾਉਂਦਾ ਨਹੀਂ ਨਾ ਤੂੰ, ਤੇ ਪਹਿਲੇ ਹੀ ਨਿੱਕੀ ਹੁੰਦੀ ਤੇ ਛਿੱਤਰ ਫੇਰਾ ਹੁੰਦਾ ਨਾ ਮਾੜਾ ਮੋਟਾ।
ਉਹ ਪੁੱਤ ਪੁੱਤ ਮੈਂ ਐਸਾ ਕਿਉਂ ਨਹੀਂ ਫੇਰਿਆ, ਬਿਨਾਂ ਮਾਂ ਤੋਂ ਸੀਗੀ, ਮੈਂ ਦੋਨੇ ਉਹ ਕਰਿਆ ਫਰਜ਼, ਨਾਲੇ ਮਾਂ ਨਾਲ ਵੀ ਨਿਭਾਇਆ, ਨਾਲੇ ਪਿਓ ਦਾ ਵੀ।
ਆਹੋ।
ਅੱਛਾ, ਜੇ ਬਿਨਾਂ ਮਾਂ ਤੋਂ ਸੀ ਫਿਰ ਸੁਧਾਰਨੀ ਨਹੀਂ ਸੀ, ਵਿਗਾੜਤੀ ਫਿਰ ਤਾਂ ਹੈ।
ਉਹ ਉਹ ਪੁੱਤ
ਤੂੰ ਆਪ ਹੀ ਦੇਖ, ਕੋਈ ਆਂਢੀ ਗੁਆਂਢੀ ਨਹੀਂ ਵਰਤਦਾ ਆਪਣੇ ਨਾਲ ਹਨਾ, ਵੀ ਹਾਂ ਯਾਰ ਇਹਨਾਂ ਦੀ ਕੁੜੀ ਤਾਂ ਇੰਨੀ ਚਿੜਚਿੜੀ ਆ ਯਾਰ। ਫੇਰ ਵੀ ਯਾਰ ਤੂੰ ਮਾੜਾ ਮੋਟਾ ਬਾਪੂ ਨੂੰ ਸਮਝਾਇਆ ਕਰ ਵੀ ਪੁੱਤ ਕੱਲ ਨੂੰ ਸ਼ਰੀਕਾ ਕਬੀਲਾ ਚਾਹੀਦਾ ਆਪਣੇ, ਕੋਈ ਆਉਂਦਾ ਜਾਂਦਾ ਰਹੇ।
ਚੱਲ ਪੁੱਤ, ਤੂੰ ਐਂ ਟਾਈਮ ਕੱਟ ਲੈ ਇਹਦੇ ਨਾਲ, ਤੈਨੂੰ ਟਾਈਮ ਇਸ ਨਹੀਂ ਕੱਟਣਾ ਪਊਗਾ।
ਹੁਣ ਲੈ ਯਾਰ ਬਾਪੂ, ਜਦੋਂ ਤੂੰ ਆਪ ਹੀ ਆਹ ਗੱਲਾਂ ਕਹੀ ਜਾਂਦਾ ਵੀ ਟਾਈਮ ਕੱਟਣਾ ਪਊ।
ਉਹ ਮੈਂ ਤਾਂ ਸਮਝਾਉਣਾ ਹੈਗਾ, ਸਮਝਦਾਰੀ ਨਾਲ ਟਾਈਮ ਕੱਢ ਲਾ ਤੂੰ।
ਮੈਂ ਤਾਂ ਬਾਪੂ ਤੇਰੇ ਪਾਲਣ ਪੋਸ਼ਣ ਦਾ ਨਹੀਂ ਪਤਾ ਵੀ ਕੀ ਕੀਤਾ ਤੂੰ। ਆਹ ਦੇਖ ਲੈ, ਮੇਰੀ ਮਾਂ ਨੂੰ ਜਿਹੜਾ ਕੁਛ ਮਰਜ਼ੀ ਕਹਿ ਦੇ, ਸਾਰੀਆਂ ਇਹਦੀਆਂ ਸੁਣ ਕੇ ਗਈ ਆ ਉਹ ਹੈ। ਤੂੰ ਕਿਸੇ ਦੀ ਸੁਣਦਾ ਹੀ ਨਹੀਂ, ਤੂੰ ਮਾੜਾ ਮੋਟਾ ਸਮਝਾ ਦੇ ਇਹਨੂੰ ਚੰਗਾ ਯਾਰ।
ਕੋਈ ਨਹੀਂ, ਮੈਂ ਤਾਂ ਮੈਂ ਤਾਂ ਬਹੁਤ ਸਮਝਾਉਣਾ ਪੁੱਤ ਨੂੰ, ਤੈਨੂੰ ਲੱਗਦਾ ਨਹੀਂ ਸਮਝਾਇਆ, ਤੈਨੂੰ ਕੀ ਪਤਾ ਬਿਨਾਂ ਮਾਂ ਤੋਂ ਜਵਾਕ ਪਾਲਣੇ ਬਹੁਤ ਔਖੇ ਹੈ।
ਆ ਜਾ ਆ ਜਾ।
ਆਲੀ ਤਾਂ ਬਸ।
ਆ ਗਈ ਬਾਪੂ, ਕਰ ਗੱਲ ਇਹਨਾਂ।
ਹਾਂ ਬਈ, ਕੀ ਗੱਲ ਹੈਗੀ ਇਹ?
ਗੱਲ ਕੀ ਹੋਣੀ ਹੈ ਜੀ? ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹੁਣ ਮੈਂ ਪਾਣੀ ਤਾਂ ਨਹੀਂ ਤਾਂ ਪੀਣਾਗਾ, ਜੇ ਪਾਣੀ ਮੈਂ ਪੀਣ ਜਾਂਦੀ ਹਾਂ ਰਸੋਈ 'ਚ, ਉਦੋਂ ਮੈਨੂੰ ਕਹਿ ਦਿੰਦੇ ਆ ਵੀ ਰਸੋਈ 'ਚ ਨਹੀਂ ਆਉਣਾ ਹੈਗਾ। ਕੀ ਗੱਲ, ਹੁਣ ਮੈਂ ਪਾਣੀ ਵੀ ਨਹੀਂ ਪੀ ਸਕਦੀ?
ਤੇ ਘਰੇ ਅੰਦਰ ਕਮਰੇ 'ਚ ਬੋਤਲਾਂ ਰੱਖੀਆਂ ਤੇ ਹੈਗੀਆਂ, ਉਹ ਕਾਹਦੇ ਵਾਸਤੇ ਰੱਖੀਆਂ?
ਭੁੱਖੀ ਮਰ ਜਾ।
ਚੱਕ ਚੱਕ ਪੀ ਚੱਲ।
ਕਿਹੜੇ ਵੇਲੇ ਬੋਤਲਾਂ ਰੱਖੀਆਂ ਹੋਈਆਂ ਨੇ? ਕੋਈ ਬੋਤਲਾਂ ਨਹੀਂ ਹੈਗੀਆਂ, ਜਾ ਕੇ ਦੇਖ ਲਓ, ਝੂਠ ਬੋਲਣ ਦੀ ਲੋੜ ਨਹੀਂ ਹੈਗੀ।
ਰੱਖੀਆਂ ਕਿਉਂ ਨਹੀਂ? ਹੁਣ
ਕੱਲ ਦਸ ਬੋਤਲਾਂ ਹੋ ਗਈਆਂ ਹੋਣਗੀਆਂ, ਖਤਮ ਹੋ ਜਾਣਗੀਆਂ, ਤੂੰ ਵੀ ਗੱਲ ਛੱਡ ਦਿਆ ਕਰ ਗੱਲ
ਲੈ,
ਤੁਸੀਂ ਦੇਖੋ ਹੁਣ।
ਨੂੰ।
ਫਿਰ ਕੈਂਪ 'ਚ ਪਾਣੀ ਪਾਇਆ ਪਿਆ, ਉਹ ਕਾਹਦੀ ਖਾਤਰ?
ਤੂੰ ਮੇਰੀ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੇਰੀ ਗੱਲ ਤਾਂ ਹੁਣ ਇਹਦੇ ਕਮਰੇ 'ਚ ਫਿਰ ਕੈਂਪਰ ਪਾਣੀ ਦਾ ਅਲੱਗ ਰੱਖ ਦੇ। ਮੇਰੀ ਗੱਲ ਸੁਣ, ਦੇਖ ਸਾਡੇ ਘਰਾਂ ਦੇ ਹੈਗੇ ਤੌਰ ਤਰੀਕੇ ਵੱਖਰੇ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਸਾਡੇ ਕੋਈ ਰਾਤ ਨੂੰ ਇੰਨਾ ਉੱਚੀ ਉੱਚੀ ਐ ਨਹੀਂ ਬੋਲਦਾ ਹੱਸਦਾ। ਮੈਨੂੰ ਵੀ ਰਾਤ ਨੂੰ ਸੁਣੀ ਗਈਆਂ ਵੀਡੀਓ ਕਾਲ ਤੇ ਕਿਹਨੇ ਗੱਲਾਂ ਮਾਰਦੇ ਜਾਂ ਕਿਵੇਂ ਸੀ। ਦੇਖ ਮੈਂ ਨਹੀਂ ਬੋਲਿਆ, ਮੈਨੂੰ ਐ ਸੀ ਭਾਈ ਕੋਈ ਇਸ ਗੱਲ ਨੂੰ ਕੋਈ ਨਾ ਨੋਟ ਕਰੇ, ਠੀਕ ਹੈ? ਇਹਨੇ ਵੀ ਨਹੀਂ ਕੁਛ ਕਿਹਾ। ਚੱਲ ਜਵਾਕ ਤੇ ਤੂੰ ਜਮਾ ਤੂੰ ਉਹ- ਉਹ ਪਈਆਂ, ਇਹਨੇ ਮੈਨੂੰ ਕਿਹਾ ਨਹੀਂ, ਬਸ ਇੱਕ ਗੱਲ ਕਹੀ ਹੈ ਵੀ ਇਹ ਬੁਰਾ ਲੱਗਦਾ, ਠੀਕ ਹੈ ਨਾ? ਔਰ ਲੱਗਦਾ ਵੀ ਹੈ, ਠੀਕ ਹੈ। ਸਾਡੇ ਕੋਲ ਅਗਰ ਰਾਤ ਨੂੰ ਕੋਈ ਮੀਟਿੰਗ ਵਾਲਾ ਆ ਜਾਏ, ਕੋਈ ਬਿਜ਼ਨਸਮੈਨ ਆ ਜਾਏ, ਕੋਈ ਬੰਦਾ ਆ ਕੇ ਬੈਠੇ ਤਾਂ ਕੀ ਕਹੂਗਾ, ਸੋਚੂਗਾ?
ਬਾਕੀ ਨਾਲੇ ਬਾਪੂ, ਆਪਣਾ ਐਗਰੀਮੈਂਟ ਹੋਇਆ, ਨਾਲ ਗੱਲਬਾਤ ਹੋਈ ਹੈ ਵੀ ਭਾਈ ਕਿਸੇ ਨਾਲ ਗੱਲ ਨਹੀਂ ਕਰਨੀ ਤੂੰ, ਠੀਕ ਹੈ? ਵੀ ਇਹ
ਤੂੰ ਭਾਈ ਤੂੰ ਬਾਹਰ ਜਾ ਕੇ ਕਿਉਂ ਖੜੀ ਸੀ?
ਬਾਹਰ? ਮੈਂ ਕਿਸ ਟਾਈਮ ਬਾਹਰ ਗਈ? ਮੈਂ ਤਾਂ ਗਈ ਹੋਈ ਨਹੀਂ ਬਾਹਰ।
ਕੱਲ ਹੱਥ ਨੇ ਖੜੀ ਸੀ ਤੂੰ ਗੇਟ ਤੇ, ਮੈਂ ਜਦੋਂ ਆਇਆਗਾ ਤੈਨੂੰ ਮੈਂ ਅੰਦਰ ਲੈ ਕੇ ਆਇਆ।
ਲੈ ਲੈ।
ਮੇਰੀ ਗੱਲ ਸੁਣੋ, ਅਚਾਨਕ ਗਰਮੀ ਸੀਗੀ, ਠੀਕ ਆ ਨਾ, ਮੈਂ ਬਾਹਰ ਆ ਕੇ ਖੜ ਗਈ, ਮਾੜੀ ਜਿਹੀ ਲਾਈਟ ਚਲੀ ਗਈ। ਮੈਨੂੰ ਐਂ ਲੱਗਦਾ ਵੀ ਮੇਰੇ ਵਾਲੇ ਕਮਰੇ ਦੇ ਵਿੱਚ ਇਨਵਰਟਰ ਦੇ ਉਹ ਹੈ ਨਹੀਂਗਾ।
ਕੋਈ ਲਾਈਟ ਨਹੀਂ ਗਈ, ਇਨਵਰਟਰ ਚੰਗਾ ਭਲਾ ਹੈਗਾ, ਸਾਰੇ ਪ੍ਰਬੰਧ ਨੇ।
ਕੋਈ ਗੱਲ ਨਹੀਂ।
ਸਾਡੇ ਚ ਕੋਈ ਜਾ ਕੇ ਖੜਿਆ, ਤੇਰਾ ਮਤਲਬ ਹੀ ਨਹੀਂ ਗੇਟ 'ਚ ਖੜਦਾ।
ਦੇਖ ਨੱਥੋ, ਮੈਂ ਤੈਨੂੰ ਇੱਕ ਗੱਲ ਦੱਸਦਾ, ਤੇਰਾ ਉੱਥੇ ਵਾਰੀ-ਵਾਰੀ ਜਾਣ ਦਾ ਮਤਲਬ ਨਹੀਂ ਹੈਗਾ ਗੇਟ ਤੱਕ, ਠੀਕ ਹੈ?
ਹਾਂਜੀ।
ਸਾਡੇ ਘਰ ਦਾ ਮਸਲਾ, ਜੇ ਤੈਨੂੰ ਪੈਸੇ ਦਿੱਤੇ ਦਾ ਤਾਂ ਮਤਲਬ ਆ ਸਾਡੀ ਪ੍ਰਾਈਵੇਸੀ ਰੱਖਣ ਦਾ ਵੀ ਤੈਨੂੰ ਹੱਕ ਹੈ, ਠੀਕ ਹੈ ਨਾ? ਜੇ ਕੱਲ ਨੂੰ ਉੱਨੀ ਇੱਕੀ ਹੁੰਦੀ ਕੋਈ ਗੱਲਬਾਤ, ਕੌਣ ਜ਼ਿੰਮੇਵਾਰ ਹੈ? ਤੂੰ ਜ਼ਿੰਮੇਵਾਰ ਹੈਗੀ ਆ? ਤੇ ਜੇ ਜੇ ਤਾਂ ਤੇਰਾ ਦੇ ਤਾਂ ਤੇਰੀ ਨਾਲ ਪੜਦੀ ਹੈ ਸਾਡੀ ਤਾਂ ਦੇਖ ਲੈ, ਨਹੀਂ ਤੈਨੂੰ ਅਸੀਂ ਅੱਜ ਮੌਕੇ ਦੇਣੇ ਵੀ ਜਿਹੜੇ ਤਰੀਕੇ ਨਾਲ ਤੂੰ ਰਹਿੰਦੀ ਆ ਉਹਦਾ ਰਹਿਣ ਸਹਿਣ ਸੁਧਾਰ ਸਾਡੇ ਨਾਲ।
ਚਲੋ ਕੋਈ ਗੱਲ ਨਹੀਂ।
ਹਾਂ,
ਮੈਨੂੰ ਨਹੀਂ ਲੱਗਦਾ ਵੀ ਇਹ ਪੂਰ ਲਾ ਦੂ।
ਨਹੀਂ ਨਹੀਂ, ਚੁੱਪ ਕਰਕੇ ਚੁੱਪ ਕਰਕੇ ਜਿੰਨੇ ਪੈਸੇ ਦਿੱਤੇ ਆ ਆਪਦੇ ਸਾਡੇ ਜਿੰਨਾ ਖਰਚ ਹੋਇਆ ਰੱਖ ਲੈ, ਬਾਕੀ ਪੈਸੇ ਸਾਨੂੰ ਦੇ ਦੇ ਭਾਈ, ਆਪਦੀ ਬਖਸ਼ ਕਰੇ।
ਨਹੀਂ ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਬਾਕੀ ਰਹੀ ਕਾਲ ਦੀ, ਉਹ ਤਾਂ ਨਾ ਮੇਰੀ ਫਰੈਂਡ ਦੀ ਕਾਲ ਆਈ ਸੀ, ਪਰ ਅੱਗੇ ਤੋਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ।
ਤੇ ਫਿਰ ਚੜੇਲਾਂ ਵਾਂਗੂ ਗੱਲ ਥੋੜੀ ਕਰਨੀ ਹੈ, ਜਿਵੇਂ ਤੂੰ ਰੌਲਾ ਪਾ ਜਾਂਦੀ ਸੀ। ਹੋਰ ਇੱਥੇ ਬੰਦੇ ਰਹਿੰਦੇ ਆ, ਸੌਣਾ ਅਸੀਂ ਵੀ ਸਾਰਾ ਦਿਨ ਕੰਮ ਕਰਦੇ ਆ।
ਹੁਣ ਮੈਂ ਕਹਿ ਤਾਂ ਦਿੱਤਾ ਵੀ ਸੌਰੀ, ਠੀਕ ਆ ਨਾ, ਮੈਂ ਸੌਰੀ ਫੀਲ ਕਰ ਲਈ ਵੀ ਅੱਗੇ ਤੋਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਆਉਂਦਾ।
ਚੱਲ ਬਸ ਮੇਰੀ ਗੱਲ ਸੁਣ, ਚੱਲ ਹੁਣ ਇਹਨੇ ਸੌਰੀ ਮੰਗ ਲਈ, ਹੁਣ ਆਪਾਂ ਇਹਨੂੰ ਹੋਰ ਡੰਡ ਤਾਂ ਨਹੀਂ ਦੇਣਾਗਾ।
ਹਾਂ।
ਬਸ ਮੇਨ ਗੱਲ ਇਹੀ ਹੈ ਵੀ ਤੂੰ ਕੱਲੀਆਂ ਆਪਦੀਆਂ ਗੱਲਾਂ ਹੀ ਨੇ ਸੁਧਾਰ ਲਾ, ਅੱਗੇ ਤੋਂ ਇਹੋ ਜਿਹੀਆਂ ਗੱਲਾਂ ਦਾ ਮੌਕਾ ਨਾ, ਠੀਕ ਹੈ?
ਉਹ ਤਾਂ ਗੱਲ ਠੀਕ ਹੈ ਜੀ, ਪਰ ਤੁਸੀਂ ਵੀ ਤਾਂ ਇਹਨਾਂ ਨੂੰ ਕਹੋ, ਰਾਤ ਮੈਂ ਰੋਟੀ ਖਾਣ ਲੱਗ ਗਈ, ਆ ਕੇ ਮੇਰੇ ਧੌਣ ਦੇ ਵਿੱਚ ਮਾਰਿਆ ਐਡੀ ਜ਼ੋਰ ਦੀ ਮੁੱਕ ਕੋਈ।
ਲਾਡੀ, ਕਿੱਡਾ ਝੂਠ ਬੋਲਦੀ ਆ ਇਹ।
ਕੋਈ ਝੂਠ ਨਹੀਂ ਹੈਗਾ ਜੀ, ਸੱਚ ਆ।
ਚੱਲ ਛੱਡੋ ਹੁਣ ਮੇਰੀ ਗੱਲ, ਮੇਰੀ ਗੱਲ ਨੂੰ ਛੱਡੋ। ਤੂੰ ਰੋਟੀ ਖਾਣੀ ਹੈ ਨਾ? ਜੇ ਰੋਟੀ ਖਾਣੀ ਹੈ ਤਾਂ ਤੂੰ ਅਹ, ਸਰਦਾਰਨੀ ਦਾ ਨੰਬਰ ਲੈ, ਇਹਨਾਂ ਨੂੰ ਫੋਨ ਕਰ ਪਾ, ਠੀਕ ਹੈ ਨਾ?
ਹਾਂਜੀ। ਉਹ ਤਾਂ ਗੱਲ ਠੀਕ ਆ, ਪਰ ਮੈਨੂੰ ਆਏ ਹੁੰਦਾ।
ਬਸ ਇਹਨੂੰ ਫੋਨ ਕਰ ਦੋ, ਤੈਨੂੰ ਕਮਰੇ 'ਚ ਬੈਠੀ ਨੂੰ ਮਿਲੂ। ਪਹਿਲੀ ਗੱਲ ਤਾਂ ਤੁਹਾਡਾ ਕੱਲ ਤੱਕ, ਸ਼ਾਮ ਤੱਕ, ਤੁਹਾਡਾ ਪਰਸੋਂ ਤੱਕ ਅਸਾਂ ਇੱਧਰੋਂ ਕਲੀਅਰ ਹੋ ਜਾਊਗਾ ਮਕਾਨ, ਚੱਲ ਉੱਥੇ ਜਾ ਕੇ ਰਹੀ। ਸਾਰਾ ਸਮਾਨ ਮੈਂ ਲੈ ਸਭ ਕੁਝ ਕਰਤਾ, ਠੀਕ ਹੈ?
ਠੀਕ ਹੈ ਜੀ।
ਆ ਦੋ ਦਿਨ ਜੇ ਇੱਥੇ ਬੈਠੀ ਹੈ ਤਾਂ ਜੇ ਤੈਨੂੰ ਚੀਜ਼ ਚਾਹੀਦੀ, ਜਿਹੜੀ ਚੀਜ਼ ਚਾਹੀਦੀ ਹੈ, ਪਹਿਲੀ ਗੱਲ ਤਾਂ ਤੂੰ ਅਗਰ ਕੈਂਪਰ ਪਾਣੀ ਦੇ ਦੇ ਅੰਦਰ ਕਮਰੇ 'ਚ ਹੀ ਧਰ ਦੇ, ਠੀਕ ਹੈ?
ਮੈਂ ਤਾਂ
ਭਾਂਡੇ ਰੱਖਦੇ ਆ ਇਹਦੇ ਇਹਦੇ ਅੱਡ, ਠੀਕ ਹੈ। ਦੂਜੀ ਗੱਲ ਵੀ ਜਿਹੜਾ ਇਹਦਾ- ਇਹਨੂੰ ਰੋਟੀ ਪਾਣੀ ਚਾਹੀਦਾ ਗਾ, ਜਦੋਂ ਇਹਨੂੰ ਚਾਹੀਦਾ ਉਹਨੂੰ ਦੇ ਦੇਗਾ।
ਤੇ ਮੈਂ ਮਿਸਤਰੀ ਨੂੰ ਫੋਨ ਕਰਦਾਗਾ, ਉਹ ਆਊਗਾ, ਜਾ ਕੇ ਚੈੱਕ ਕਰੂਗਾ, ਤੇਰਾ ਪਲੱਗ ਵੀ ਲਵਾਉਣਾ ਉੱਥੇ ਇਨਵਰਟਰ ਦਾ।
ਹਾਂ, ਉਹ ਵੀ ਲਵਾ ਮੇਰੀ ਗੱਲ ਸੁਣੋ, ਮੈਂ ਅੱਜ ਤੋਂ ਬਾਅਦ ਕਮਰੇ ਚੋਂ ਬਾਹਰ ਨਹੀਂ ਨਿਕਲਦੀ।
ਠੀਕ ਹੈ, ਤੇ ਕਮਰੇ ਚੋਂ ਬਾਹਰ ਨਹੀਂ ਨਿਕਲਣੀ ਚਾਹੀਦੀ ਤੂੰ।
ਰਹੀ ਗੱਲ ਫੋਨ ਦੀ, ਜਦੋਂ ਮੈਂ ਫੋਨ ਲਾਉਂਦੀ ਆ ਕਿੰਨਾ ਕਿੰਨਾ ਟਾਈਮ ਫੋਨ ਬਿਜੀ ਆਉਂਦਾ। ਹੁਣ ਮੇਰੀ ਤਾਂ ਕੋਈ ਗੱਲ ਸੁਣਦਾ ਨਹੀਂ, ਮੈਨੂੰ ਵੀ ਪਿਆਸ ਲੱਗਦੀ ਆ, ਹਾਰ ਕੇ ਮੈਂ ਬਾਹਰ ਆ ਕੇ ਰਸੋਈ 'ਚ ਪਾਣੀ ਪੀਣ ਲੱਗ ਜਾਂਦੀ ਆ। ਐਡੀ ਕਿੱਡੀ ਕੁ ਵੱਡੀ ਗੱਲ ਹੋ ਗਈ।
ਦੇਖ ਲਓ ਜੀ, ਕਿੰਨਾ ਕੁ ਮੇਰਾ ਫੋਨ ਬਿਜੀ ਆਉਂਦਾ ਹੈ, ਕਿੰਨੇ ਕੁ ਮੈਂ ਕਿਸੇ ਨੂੰ ਫੋਨ ਲਾਉਣੀ ਆ।
ਚਲੋ ਸਾਰੀਆਂ ਗੱਲਾਂ ਛੱਡੋ।
ਤੂੰ ਤੂੰ ਮੁੰਡੇ ਦਾ ਨੰਬਰ ਲੈ ਕੇ ਉਹਦੇ ਤੋਂ ਫੋਨ ਕਰ ਲੈ, ਠੀਕ ਹੈ?
ਬਸ ਠੀਕ ਹੈ ਜੀ, ਮੇਰੀ ਗੱਲ ਸੁਣੋ,
ਹਾਂ,
ਐਡੀ ਵੀ ਕੀ ਗੱਲ ਹੈ ਫੋਨ ਕਰਨ ਦੀ, ਕੋਲੇ ਤਾਂ ਹੈਗੀ ਆ, ਹਾਕ ਤਾਂ ਮਾਰ ਲੈ।
ਸੁਣ ਤਾਂ ਲੈ ਉਹਦੀ ਗੱਲ।
ਬਸ ਦੋ ਦਿਨ ਰਹਿ ਗਏ, ਦੋ ਦਿਨ ਔਖੇ ਸੌਖੇ ਮੈਂ ਐਡਜਸਟ ਕਰ ਲੈਣੇ ਆ, ਉਸ ਤੋਂ ਬਾਅਦ ਤੁਸੀਂ ਬਸ ਮੈਨੂੰ ਜਿਹੜਾ ਸ਼ਹਿਰ ਜਾਓਗੇ।
ਐਡਜਸਟ ਤਾਂ ਅਸੀਂ ਕਰੀ ਜਾ ਰਹੇ ਹਾਂ,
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 ਐਡਜਸਟ ਤੇਰੇ ਨਾਲ ਭਾ ਸਾਨੂੰ ਕਰਨਾ ਪਿਆ। ਤੂੰ ਤਾਂ ਕੱਲੀ ਨਾ ਸਾਨੂੰ ਇੰਨੇ ਜਣਾਂ ਡੰਡੀ ਦੇ ਵੀ ਤੇ ਚੱਕਤਾ।
ਹਾਂ।
ਹੁਣ ਕਿੰਨੇ ਕੁ ਦਿਨ ਲੱਗਣਗੇ?
ਚੱਲ ਕੋਈ ਨਹੀਂ,
ਹੁਣ ਦੋ ਦਿਨ ਕਹਿ ਰਹੇ ਹੋ ਤੁਸੀਂ।
ਬਸ
ਦੋ ਦਿਨ ਅੱਜ ਦਾ ਅੱਜ ਲਵਾ ਕੇ ਆਇਆ ਪਲੰਬਰ ਦਾ ਕੰਮ, ਅੱਜ ਸਾਰਾ ਹੋ ਜੂ, ਏਸੀ ਲੱਗ ਜੂਗਾ, ਠੀਕ ਹੈ ਨਾ? ਪਾਣੀ ਦਾ ਇੰਤਜ਼ਾਮ ਜਿਹੜਾ ਰਸੋਈ 'ਚ ਵੀ ਆ, ਉਹ ਵੀ ਸਾਰਾ ਕੁਝ ਜਿੱਥੇ ਕਿਤੇ ਸਾਰਾ ਕੁਝ ਕਲੀਅਰ ਹੋ ਜੂਗਾ।
ਠੀਕ ਹੈ, ਬਸ ਠੀਕ ਹੈ ਜੀ।
ਸਾਨੂੰ ਤਾਂ ਤੇਰੇ ਨਾਲੋਂ ਜ਼ਿਆਦੇ ਕਾਹਲੀ ਆ ਭਾਈ।
ਚੱਲ ਜਾ, ਵਗ ਜਾ ਅੰਦਰ ਹੁਣ।
ਹੋਰ ਕੁਝ ਕਹਿਣਾ?
ਨਹੀਂ, ਬਸ।
ਚਲੋ ਠੀਕ ਆ।
ਸ਼ੁਕਰ ਹੈ ਜੀ ਇਹ ਸੁਧਾਰ ਕਰ ਲੂਗੀ ਆਪਦਾ। ਦੋ ਦਿਨ ਵੀ ਐਂ ਲੱਗਦਾ ਵੀ ਪਤਾ ਨਹੀਂ ਕਿਵੇਂ ਲੰਘਣਗੇ ਪਹਾੜ ਵਰਗੇ।
ਸੱਚੀ ਰੱਬ ਇਹੋ ਜਿਹੇ ਨਾਲ ਦਾ ਮੱਥਾ ਹੀ ਨਾ ਲਵਾਵੇ। ਹੁਣ ਕਿਵੇਂ ਬੈਠ ਕੇ ਮੇਰੇ ਸਰਾਣੇ ਆ ਕੇ, ਹੁਣ ਤਾਂ ਤੁਹਾਡੀ ਗੱਲ ਕਰਤੀ ਕਲੀਅਰ, ਵਗ ਜਾਓ, ਕੋਈ ਕੰਮ ਮੈਨੂੰ ਵੀ ਕਰ ਲੈਣ ਦਿਓ। ਉਹ ਨਾਲੇ ਮੇਰੀ ਗੱਲ ਸੁਣ, ਜਾਂ ਜਾ ਕੇ ਮਾਲ ਤੂੰ ਦੇ ਆ, ਬਠਿੰਡੇ ਵਾਲਿਆਂ ਨੂੰ ਤਾਂ ਦੇ ਆ।
ਕੋਈ ਨਹੀਂ, ਜਾ ਵੜਦਾ।
ਹਾਂ, ਨਾਲੇ ਫੈਕਟਰੀ 'ਚ ਨਹੀਂ ਗਿਆ ਕੱਲ ਦਾ? ਕੱਲ ਕਿੱਥੇ ਸੀ ਬਈ ਤੂੰ?
ਕੱਲ ਇਹਦਾ ਤਾਂ ਸਾਰਾ ਕੰਮ ਕਰਦਾ ਫਿਰਦਾ ਸੀਗਾ, ਫਰਨੀਚਰ ਲੈਣ ਗਿਆ ਸੀਗਾ, ਸਾਰਾ ਕੁਝ ਕੀਤਾ, ਦੇਖ ਕੇ ਕਹਿੰਦੀ ਮੈਨੂੰ ਇਹਨੇ ਡਿਟੇਲ ਭੇਜਦੀ, ਫੋਟੋਆਂ ਭੇਜਿਆ, ਕਹਿੰਦੀ ਇਹੋ ਜਿਹਾ ਫਰਨੀਚਰ ਚਾਹੀਦਾ, ਇਹੋ ਜਿਹੇ ਫਰਨੀਚਰ ਤੇ ਆਰਾਮ ਕਰੂੰਗੀ।
ਆਰਾਮ ਕਰੂਗੀ ਵੀ ਤੂੰ ਰਹਿਣਾ ਸਾਲ ਜਿਹੜਾ ਜਿਹੋ ਜਿਹਾ ਹੈਗਾ, ਠੀਕ ਹੈ।
ਹਾਂ,
ਲਾ ਲੈ ਫਰਨੀਚਰ ਕਿੰਨੇ ਦਾ ਬਿੱਲ ਕਰਿਆ ਆਂਦਾ ਹੁਣ ਫਰਨੀਚਰ ਵਾਲੇ ਵੱਲ?
ਚੱਲ ਕੋਈ ਨਹੀਂ, ਮੈਂ ਜਾਣਾ। ਤਿੰਨ ਲੱਖ ਤੇ ਛਪੰਜਾ ਹਜ਼ਾਰ ਦਾ ਬਿੱਲ ਹੋਇਆ, ਸਾਰਾ ਕੁਝ ਲਿਆ ਇਹਨੇ।
ਤਿੰਨ ਲੱਖ ਛਪੰਜਾ ਹਜ਼ਾਰ ਰੁਪਏ ਦਾ ਇਹ ਵੀਹ ਲੱਖ ਵਾਂਗੂ ਤਾਂ ਹੁਣੇ ਖਰਚ ਹੋ ਗਿਆ, ਸਮਝ ਲਾ।
ਹਾਂ,
ਹੈਂ, ਉਹ ਤਾਂ ਉਹ ਗੱਲ ਹੋ ਜੀ, ਮੈਨੂੰ ਤਾਂ ਮੈਨੂੰ ਤਾਂ ਜਵਾਕ ਜਦੋਂ ਤੱਕ ਹਜੇ ਪਤਾ ਨਹੀਂ ਹੋਰ ਕੀ ਖਰਚ ਖੜਾ ਕਰ ਦੇਵੇ ਇਹ।
ਪਤਾ ਨਹੀਂ ਹੁਣ ਮੈਨੂੰ ਤਾਂ। ਚੱਲ ਮੈਂ ਜਾਣਾ ਡੈਡੀ, ਬੂਟ ਜੇ ਪਾ ਕੇ ਜਾਣਾ ਫਿਰ ਫੈਕਟਰੀ ਅੱਜ ਅੱਜ ਮਾਰਨਾ ਗੇੜਾ, ਉਹਨਾਂ ਨੂੰ ਕਹਿ ਦੀ ਕਿ ਆਊਗਾ।
ਜਾਇਆ ਕਰਿਆ ਕੰਮ ਜੀ ਕਰੋਗੇ ਤਾਂ ਪਤਾ ਨਹੀਂ ਉਹੀ ਗੱਲ, ਜਵਾਕ ਦਾ ਮੂੰਹ ਦੇਖਾਂਗੇ ਨਹੀਂ ਕੇਰਾਂ ਤਾਂ ਸਾਰੇ ਪੈਸੇ ਜਿਹੜੇ ਹੈਗੇ ਇਹਨੂੰ ਰੋਤੇ।
ਭੈਣੇ,
ਮਨਿੰਦਰ।
ਨਾ ਕੀ ਗੱਲ ਹੋ ਗਈ? ਅ, ਕੁੜੀ ਇੰਨਾ ਰੋਈ ਜਾਂਦੀ ਸੀ, ਤੁਸੀਂ ਕੀ ਕਹਿਤਾ? ਫਿਰ ਕੀ ਹੋ ਗਿਆ ਜੇ ਉਹ ਗੇਮ ਖੇਡੀ ਜਾਂਦੀ ਸੀ ਤਾਂ?
ਮਨਿੰਦਰ, ਮੈਂ ਤਾਂ ਕੁਛ ਨਹੀਂ ਕਿਹਾ, ਬਾਪੂ ਨੇ ਉਹਦੇ ਮਾਰਿਆ ਗੁੱਸੇ 'ਚ।
ਉਹੀ ਤਾਂ ਗੱਲ ਆ, ਕਿਉਂ ਮਾਰਿਆ ਜਵਾਕ? ਇੱਕ ਤਾਂ ਉਹ ਪਹਿਲਾਂ ਹੀ ਬਿਮਾਰ ਆ ਵਿਚਾਰੀ।
ਉਹਨੇ ਮੇਰਾ ਨਾਂ ਲਿਆ ਵੀ ਆਂਟੀ ਨੇ ਕਿਹਾ।
ਉਹ ਐਂ ਕਹਿੰਦੀ ਸੀ, ਕਹਿੰਦੀ ਐਂ ਕਹਿੰਦੇ ਆ ਵੀ ਤੂੰ ਕਿਸੇ ਨਾਲ ਗੱਲ ਕਰੀ ਜਾਂਦੀ ਸੀ।
ਓਹੋ, ਮੈਂ ਤੈਨੂੰ ਇਹ ਕਿਹਾ ਸੀਗਾ, ਮੈਂ ਕਿਹਾ ਦੇਖ ਤੂੰ ਆਪਦੀ ਮਾਂ ਬਾਰੇ ਸੋਚ। ਬਾਪੂ ਨੇ ਮੈਨੂੰ ਤਾਂ ਆਵਾਜ਼ ਮਾਰੀ ਅੰਦਰੋਂ, ਮੈਂ ਕੁਛ ਦੇਖਿਆ ਨਹੀਂ, ਮੈਂ ਐਵੇਂ ਕਹਾਂ ਵੀ ਉਹ ਫੋਨ ਤੇ ਗੱਲਾਂ ਕਰਦੀ ਸੀਗੀ। ਮੈਂ ਇਹ ਨਹੀਂ ਕਿਹਾ ਉਹਨੂੰ, ਮੈਂ ਤੈਨੂੰ ਇਹ ਕਿਹਾ ਸੀ ਤੇਰੀ ਮਾਂ ਤੈਨੂੰ ਕਿਵੇਂ ਪਾਲਦੀ ਉਹਦੇ ਬਾਰੇ ਸੋਚ।
ਨਹੀਂ, ਐ ਤਾਂ ਮੇਰੀ ਕੁੜੀ ਬਹੁਤ ਸਿਆਣੀ ਹੈ ਜੀ, ਇੰਨਾ ਤਾਂ ਮੈਂ ਗਰੰਟੀ ਦੇ ਸਕਦੀ ਹਾਂ ਵੀ ਉਹ ਇਹੋ ਜਿਹੀ ਕੋਈ ਗੱਲ ਨਹੀਂ ਕਰ ਸਕਦੀ। ਅਮ, ਤੇ ਤੁਸੀਂ ਕਿਉਂ ਜਵਾਕੜੀ ਨੂੰ ਇਹੋ ਜਿਹੀ ਗੱਲਾਂ ਕਹਿੰਦੇ ਹੋ? ਚਲ ਮੰਨਦੇ ਆ।
ਨਾ ਨਾ, ਮੈਂ ਮੰਨਦੀ ਨਹੀਂ, ਮੇਰੇ ਆਪ ਦੇ ਦੋ ਧੀਆਂ ਨੇਗੀਆਂ, ਮੈਂ ਤੇਰੀ ਧੀ ਤੇ ਕਿਉਂ ਇਲਜ਼ਾਮ ਲਾਉਂਗੀ?
ਤੂੰ ਮੈਨੂੰ ਕਿਉਂ ਐ ਕਹੀ ਜਾਂਦੀ ਆ? ਪੂਰੀ ਗੱਲ ਤਾਂ ਸੁਣ ਲਾ।
ਮੈਨੂੰ ਤਾਂ ਜਿਵੇਂ ਕੁੜੀ ਨੇ ਕਿਹਾ ਜੀ, ਮੈਂ ਤਾਂ ਉਵੇਂ ਦੱਸੀ ਨਹੀਂ ਤੁਹਾਨੂੰ, ਤੁਸੀਂ ਦੱਸ ਦਿਓ ਵੀ ਕੀ ਗੱਲ ਹੋਈ ਆ।
ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਸਮਝਾਉਣੀ ਆ। ਤੂੰ ਵੀ ਇੱਕ ਔਰਤ ਆ ਤੇ ਮੈਂ ਵੀ। ਤੂੰ ਆਪਣੇ ਸਮਾਜ ਬਾਰੇ ਤਾਂ ਚੰਗੀ ਤਰ੍ਹਾਂ ਜਾਣਦੀ ਆਂ। ਜਦੋਂ ਕੱਲੀ ਔਰਤ ਰਹਿੰਦੀ ਹੁੰਦੀ ਹੈ ਨਾ, ਉਹਨੂੰ ਹਰੇਕ ਬੰਦਾ ਤਕਾਉਂਦਾ ਗਾ, ਨਾਲੇ ਮਰਦ ਜਾਤ ਤੇ ਨਾ ਭਰੋਸਾ ਨਹੀਂ ਕੀਤਾ ਜਾਂਦਾ।
ਮੈਂ ਸਮਝਦੀ ਹਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਤੇ ਨਾ ਯਕੀਨ ਰੱਖੋ, ਤੁਹਾਨੂੰ ਕਦੇ ਕੋਈ ਲਾਂਭਾ ਨਹੀਂ ਆਉਂਦਾ, ਨਾ ਮੇਰੇ ਵੱਲੋਂ ਨਾ ਮੇਰੀ ਧੀ ਵੱਲੋਂ। ਅਸੀਂ ਤਾਂ ਇੱਥੇ ਕੰਮ ਕਰਨ ਆਏ ਆ, ਜੇ ਤੁਹਾਨੂੰ ਬਾਹਲਾ ਤਾਂ ਸਾਨੂੰ ਆ ਵੀ ਕੋਈ ਨਹੀਂ, ਅਸੀਂ ਤਾਂ ਘਰ ਛੱਡ ਕੇ ਵਗ ਜੰਨੇ, ਕੰਮ ਤਾਂ ਕਿਤੇ ਹੋਰ ਲੱਭ ਲਾਂਗੇ ਅਸੀਂ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਇਹ ਵੀ ਨਹੀਂ ਕਹਿ ਰਹੀ ਗੀ, ਮੈਂ ਤਾਂ ਤੈਨੂੰ ਇਹ ਕਹਿ ਰਹੀ ਹਾਂ ਕਿਉਂਕਿ ਜੇ ਇੱਕ ਪਾਸੇ ਬੰਦਾ ਮਾੜਾ ਹੋਵੇ ਨਾ, ਦੂਜੇ ਪਾਸੇ ਜਨਾਨੀ ਚੰਗੀ ਹੋਵੇ, ਬੰਦੇ ਦੀ ਹਸਤੀ ਨੀ ਗੀ ਕਿ ਕੋਈ ਜਨਾਨੀ ਨੂੰ ਕੁਛ ਕਹਿ ਜੂਗਾ।
ਇਹ ਤਾਂ ਹੈ ਜੀ, ਬਸ ਮੈਂ ਤੁਹਾਨੂੰ ਐਂ ਕਹਿੰਦੀ ਆ, ਤੁਸੀਂ ਜੇ ਕੋਈ ਗੱਲ ਹੁੰਦੀ ਹੈ ਨਾ ਮੈਨੂੰ ਕਹਿ ਦਿਆ ਕਰੋ, ਕੁੜੀ ਨੂੰ ਨਾ ਕਿਹਾ ਕਰੋ, ਉਹਦੇ ਦਿਲ ਤੇ ਲੱਗਦੀਆਂ ਨੇ ਗੱਲਾਂ।
ਬਾਕੀ ਤੈਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਤੂੰ ਕੁੜੀ ਨੂੰ ਨਾ ਉੱਧਰ ਹੀ ਰੱਖਿਆ ਕਰ, ਪੱਖਾ ਮੈਂ ਲਵਾ ਦੂੰਗੀ। ਮੈਂ ਤੈਨੂੰ ਕਿਹਾ ਸ਼ਾਮ ਨੂੰ ਮਿਸਤਰੀ ਆਊਗਾ ਨਾ, ਮੈਂ ਫੋਨ ਕੀਤਾ ਹੋਇਆ, ਪੱਖਾ ਮੈਂ ਤੈਨੂੰ ਉੱਧਰ ਹੀ ਲਵਾ ਦੂੰ, ਕੁੜੀ ਨੂੰ ਤੇ ਇੱਧਰ ਆਉਣ ਹੀ ਨਾ ਦਿਆ ਕਰ।
ਮੈਂ ਤਾਂ ਆਪ ਉਹਨੂੰ ਕਹਿ ਕੇ ਆਈ ਆ ਵੀ ਤੂੰ ਇੱਧਰ ਹੀ ਰਿਹਾ ਕਰ, ਤੂੰ ਆ ਹੀ ਨਾ ਕਦਰ।
ਇਹ ਨਾ ਸੋਚੀ ਵੀ ਕਹਿੰਦੀ ਕਿਉਂ ਆ, ਕਿਉਂਕਿ ਤੇਰੀ ਧੀ ਜਵਾਨ ਆ, ਠੀਕ ਆ? ਕੱਲ ਨੂੰ ਕੋਈ ਉੱਨੀ ਇੱਕੀ ਹੋਵੇ, ਲੋਕਾਂ ਦਾ ਮੂੰਹ ਨਹੀਂ ਫੜ ਲੈਣਾ।
ਨਾ ਕੋਈ ਗੱਲ ਨਹੀਂ ਜੀ, ਮੈਂ ਤਾਂ
ਇਹ ਤਾਂ ਤੈਨੂੰ ਵੀ ਪਤਾ, ਕਿਉਂਕਿ ਮੈਂ ਵੀ ਆਪਣੀਆਂ ਧੀਆਂ ਨੂੰ ਬਚਾ ਬਚਾ ਰੱਖਦੀ ਆ, ਕਿਉਂਕਿ ਧੀਆਂ ਦੀ ਮਾਂ ਤਾਂ ਤੈਨੂੰ ਪਤਾ ਹੀ ਸਦਾ ਚ ਹੀ ਟੈਨਸ਼ਨਾਂ 'ਚ ਹੁੰਦੀ ਹੈਗੀ। ਤੂੰ ਵੀ ਧੀ ਦੀ ਮਾਂ, ਮੈਂ ਤੈਨੂੰ ਤਾਂ ਕਰਕੇ ਕਹਿੰਦੀ ਆ। ਬਾਪੂ ਨੇ ਤਾਂ ਜੋ ਕਹਿਤਾ ਕਹਿਤਾ, ਪਰ ਮੈਂ ਤੈਨੂੰ ਇੱਕ ਇਨਸਾਨੀਅਤ ਦੇ ਨਾਂ ਤੇ ਸਮਝਾ ਰਹੀ ਹਾਂ।
ਨਾ ਨਾ ਭੈਣੇ, ਮੈਂ ਕਦੋਂ ਕਹਿੰਦੀ ਵੀ ਤੂੰ ਗਲਤ ਕਹਿ ਰਹੀ ਹੈ? ਤੂੰ ਤਾਂ ਜਮਾਂ ਹੀ ਸਹੀ ਕਹੀ ਜਾਂਦੀ ਆ। ਮੈਨੂੰ ਪਤਾ ਭੈਣੇ ਵੀ ਕੁੜੀਆਂ ਦਾ ਬਹੁਤ ਧਿਆਨ ਰੱਖਣਾ ਪੈਂਦਾ, ਫੁੱਲਾਂ ਵਾਂਗੂ ਰੱਖਣੀਆਂ ਪੈਂਦੀਆਂ ਨੇ ਕੁੜੀਆਂ। ਮੈਂ ਤਾਂ ਹੀ ਕਹਿੰਦੀ ਸੀ ਵੀ ਤੁਸੀਂ ਕੋਈ ਇਹੋ ਜਿਹੀ ਗੱਲ ਨਾ ਕਿਹਾ ਕਰੋ ਵੀ ਜਿਹੜੀ ਉਹਦੇ ਦਿਲ ਤੇ ਲੱਗੇ।
ਮੈਂ ਨਾ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ, ਬੇਸ਼ੱਕ ਤੂੰ ਗੁੱਸਾ ਹੀ ਕਰੀ, ਪਰ ਕੁੜੀ ਨੂੰ ਨਾ ਇੰਨਾ ਪੁੱਤ ਪੁੱਤ ਕਰਕੇ ਤੂੰ ਉਹਨੂੰ ਕੁੜੀਆਂ ਵਾਂਗੂ ਨਾ ਰੱਖ, ਉਹਨੂੰ ਦੁਨੀਆਦਾਰੀ ਬਾਰੇ ਸਮਝਾ। ਤੈਨੂੰ ਪਤਾ ਮੂਹਰੇ ਜ਼ਮਾਨਾ ਕਿਹੋ ਜਿਹਾ ਗਾ, ਜੇ ਉਹਨੂੰ ਜ਼ਮਾਨੇ ਦੀ ਸਾਰ ਹੋਊਗੀ ਨਾ, ਲੋਕਾਂ ਨਾਲ ਲੜਨਾ ਸਿੱਖੂਗੀ, ਫੇਰ ਉਹਨੂੰ ਅਕਲ ਆਊਗੀ। ਜੇ ਤੂੰ ਅੰਦਰ ਹੀ ਬਿਠਾ ਕੇ ਨਾ ਮੇਰੇ ਪੁੱਤ ਨੇ ਆਹ ਨਹੀਂ ਕੀਤਾ, ਨਾ ਮੇਰਾ ਪੁੱਤ ਆ, ਮੈਂ ਇਹਨੂੰ ਆਹ ਨਹੀਂ ਕਰਨਾ, ਐ ਸੰਭਾਲ ਸੰਭਾਲ ਰੱਖੇਗੀ, ਐ ਜ਼ਿੰਦਗੀ ਨਹੀਂ ਨਿਕਲਣੀ।
ਗੱਲ ਤਾਂ ਤੁਹਾਡੀ ਸਹੀ ਆ। ਨਾ ਕੋਈ ਗੱਲ ਨਹੀਂ, ਤੁਹਾਡੀ ਗੱਲ ਗੱਲਾਂ ਤੇ ਗੌਰ ਕਰੂੰਗੀ ਮੈਂ। ਬਸ ਮੈਨੂੰ ਤਾਂ ਗੁੱਸਾ ਜਿਹਾ ਆਇਆ ਜਦੋਂ ਉਹਨੇ ਐਂ ਕਿਹਾ, ਕਹਿੰਦੀ ਵੀ ਐਂ ਕਹਿੰਦੇ ਆ ਵੀ ਤੇਰੀ ਮਾਂ ਦਾ ਮੂੰਹ ਕਾਲਾ ਕਰਾਏਂਗੀ। ਇਹੋ ਜਿਹੀਆਂ ਗੱਲਾਂ ਮੈਂ ਸੁਣ ਨਹੀਂ ਸਕਦੀ।
ਚੱਲ ਉਹਦੇ ਲਈ ਮੈਂ ਤੇਰੇ ਤੋਂ ਮਾਫੀ ਮੰਗਦੀ ਆ ਵੀ ਮੇਰੇ ਪਿਓ ਨੇ ਇਹੋ ਜਿਹੇ ਲਫ਼ਜ਼ ਬੋਲੇ, ਨਹੀਂ ਸੀ ਬੋਲਣੇ ਚਾਹੀਦੇ, ਪਰ ਤੂੰ ਵੀ ਥੋੜਾ ਜਿਹਾ ਧਿਆਨ ਨਾਲ ਰਹੀਂ।
ਕੋਈ ਗੱਲ ਨਹੀਂ ਜੀ। ਠੀਕ ਹੈ ਦੀਦੀ, ਊਂ ਬਾਕੀ ਦਾ ਕੰਮ ਕਰਤਾ, ਦੱਸ ਦੋ ਕੁਛ ਹੋਰ ਕਰਨਾ ਤਾਂ, ਨਹੀਂ ਤਾਂ ਮੈਂ
ਕੋਈ ਨਾ, ਹੁਣ ਤੂੰ ਆਰਾਮ ਕਰ ਲਾ, ਸ਼ਾਮ ਨੂੰ ਆਪਾਂ ਕਰਾਂਗੇ ਜੋ ਵੀ ਕਰਨਾ।
ਠੀਕ ਠੀਕ ਹੈ ਜੀ।
ਮੈਂ ਇਹਨੂੰ ਸਮਝਾ ਕੇ ਕੀ ਕਰੂੰਗੀ ਜਦੋਂ ਸਨੀ ਨਹੀਂ ਮੇਰੀਆਂ ਗੱਲਾਂ ਸਮਝਦਾ ਹੈਗਾ ਗਾ। ਉਹ ਨਾ ਕੋਈ ਬੰਜ ਖੜਾ ਕਰ ਦੇ, ਉਹਦੇ ਪੱਖੋਂ ਡਰ ਲੱਗੀ ਜਾਂਦਾ ਗਾ। ਸਾਰਿਆਂ ਨੂੰ ਇਹ ਲੱਗਦਾ ਵੀ ਮੈਂ ਬੋਲਦੀ ਆ, ਮੈਂ ਬੋਲਦੀ ਆ, ਪਰ ਮੈਨੂੰ ਪਤਾ ਜਿਹੜੇ ਡਰੋਂ ਮੈਂ ਬੋਲਦੀ ਆ ਕਿਤੇ ਉਹ ਸੱਚ ਨਾ ਹੋ ਜੇ। ਕੀ ਕਰਾਂ, ਸਮਝ ਨਹੀਂ ਆਉਂਦੀ ਹੈਗੀ।
ਦੀਦੀ ਜਿਹੜੀਆਂ ਗੱਲਾਂ ਕਰਦੀ ਸੀ ਨਾ, ਮੈਨੂੰ ਸਾਰੀਆਂ ਹੀ ਸਮਝ ਲੱਗੀ ਜਾਂਦੀਆਂ ਸੀ। ਮਨਿੰਦਰ, ਇਸ ਤੋਂ ਪਹਿਲਾਂ ਕਿ ਤੇਰੇ ਤੇ ਕੋਈ ਇਲਜ਼ਾਮ ਲੱਗੇ, ਆਪਦੀ ਕੁੜੀ ਨੂੰ ਲੈ ਕੇ ਇੱਥੋਂ ਵਗ ਜਾ। ਨਾਲੇ ਇਹਨਾਂ ਗੱਲਾਂ ਦਾ ਨਾ ਕੁੜੀ ਤੇ ਵੀ ਗਲਤ ਅਸਰ ਪਊਗਾ। ਮੈਂ ਸਾਰਾ ਕੁਝ ਉਹਦੇ ਵਾਸਤੇ ਤਾਂ ਕਰੀ ਜਾਂਦੀ ਆ, ਫਿਰ ਮੈਂ ਉਹਦੀ ਬੇਇੱਜ਼ਤੀ ਇੱਥੇ ਕਿਉਂ ਕਰਾਵਾਂ? ਕੰਮ ਹੀ ਆ, ਕੰਮ ਤਾਂ ਕਿਸੇ ਹੋਰ ਪਿੰਡ ਮਿਲ ਜੂਗਾ। ਨਾਲੇ ਇੱਥੇ ਲੋਕ ਸੌ ਸੌ ਗੱਲਾਂ ਕਰਦੇ ਆ, ਨਾਲੇ ਕੁੜੀ ਸੌ ਸਵਾਲ ਕਰਦੀ ਆ, ਤੇ ਮੇਰੇ ਕੋਲ ਕੋਈ ਜਵਾਬ ਨਹੀਂ ਹੈਗਾ ਉਹਦੀਆਂ ਗੱਲਾਂ ਦਾ। ਮੈਂ ਇੱਥੋਂ ਇਹਨੂੰ ਲੈ ਕੇ ਕਿਤੇ ਹੋਰ ਵਗ ਜਾਂਦੀ ਹਾਂ, ਕਿਤੇ ਦੂਰ ਚਲੀ ਜਾਂਦੀ ਹਾਂ। ਬਸ ਬਹੁਤ ਹੋ ਗਿਆ, ਹੁਣ ਨਹੀਂ।
ਹਾਂ, ਸਹੀ ਗੱਲ ਹੈ ਨਾ।
ਤੁਸੀਂ ਵੀ ਨਾ ਜਮਾਂ ਹੀ ਬਸ ਇਹੋ ਜਿਹੀਆਂ ਗੱਲਾਂ ਕਿੱਥੋਂ ਆਉਂਦੀਆਂ ਨੇ ਤੁਹਾਨੂੰ?
ਬਸ ਤੁਹਾਨੂੰ ਪਤਾ।
ਲਾਡੀ ਦੀਦੀ, ਤੁਸੀਂ ਆਪਦੇ ਕਮਰੇ 'ਚ ਜਾਓ, ਮੈਂ ਕੋਈ ਗੱਲ ਕਰਨੀ ਹੈ।
ਸੁੱਖ, ਕੀ ਹੋ ਗਿਆ? ਬੈਠ ਜਾਂਦੇ ਹੈਂ।
ਲਾਡੀ, ਇਹ ਕੀ ਤਰੀਕਾ ਤੁਹਾਡਾ? ਕਿਵੇਂ ਤੁਸੀਂ ਹੱਸ ਰਹੇ ਸੀ ਉਹਦੇ ਨਾਲ?
ਉਹ ਸੁੱਖ ਹੱਸਿਆ ਹੀ ਸੀ, ਉਹ ਤਾਂ ਕੋਈ ਉਹਨਾਂ ਨੇ ਗੱਲ ਹੀ ਇਹੋ ਜਿਹੀ ਦੱਸਤੀ, ਬਸ ਉਹਨਾਂ ਨੇ ਪੁਰਾਣੀ ਗੱਲ ਦੱਸੀ ਸੀਗੀ ਆਪਦੇ ਬਚਪਨ ਦੀ, ਹਾਸਾ ਨਿਕਲ ਗਿਆ ਮੇਰਾ।
ਨਹੀਂ, ਚੰਗਾ ਥੋੜੀ ਲੱਗਦਾ ਯਾਰ, ਤੁਸੀਂ ਕਮਰੇ 'ਚ ਬੈਠੇ ਹੋ, ਨਾਲੇ ਉਹ ਜਵਾਨ ਕੁੜੀ ਆ, ਕੀ ਸੋਚੂਗਾ ਕੋਈ?
ਉਹ ਮੇਰੀ ਗੱਲ ਸੁਣ, ਲੋਕ ਤਾਂ ਬਾਅਦ ਚ ਸੋਚਣਗੇ ਜੇ ਕਿਸੇ ਨੂੰ ਪਤਾ ਲੱਗੂਗਾ। ਸੋਚ ਤਾਂ ਤੂੰ ਹੀ ਪੁੱਠਾ ਜਾਨੀ ਆ, ਦੱਸ।
ਫਿਰ ਤੈਨੂੰ ਪਤਾ ਨਾ ਮੈਨੂੰ ਨਹੀਂ ਚੰਗਾ ਲੱਗਦਾ।
ਉਹ ਮੈਨੂੰ ਤਾਂ ਪਤਾ ਹੈਗਾ, ਫਿਰ ਮੈਂ ਦੱਸ ਕੀ ਕਰਤਾ, ਕੱਲਾ ਹੱਸਿਆ ਹੀ ਆ।
ਮੈਨੂੰ ਤਾਂ ਨਾ ਉਹ ਕੁੜੀ ਪਹਿਲੇ ਦਿਨੋਂ ਨਹੀਂ ਪਸੰਦ ਜਦੋਂ ਦੀ ਮੈਂ ਦੇਖੀ ਆ, ਤੇ ਉੱਪਰੋਂ ਤੁਸੀਂ ਇਹਦੇ ਨਾਲ ਖਿੜਖਿੜ ਹੱਸ ਰਹੇ ਹੋ।
ਮੇਰੀ ਗੱਲ ਸੁਣ, ਮੈਂ ਵੀ ਕੋਈ ਚਾਹੁੰਦਾ ਨਹੀਂਗਾ ਵੀ ਉਹ ਆਪਣੇ ਇੱਥੇ ਰਵੇ। ਮੈਂ ਸਿਰਫ ਮਾਂ ਕਰਕੇ ਬੈਠਾ ਵੀ ਮਾਂ ਨੇ ਮੈਨੂੰ ਕਿਹਾ ਵੀ ਇਹਨੂੰ ਇਹ ਇੱਥੇ ਰਹੂਗੀ, ਤਾਂ ਕਰਕੇ ਬਸ। ਹੋਰ ਮੈਂ ਕਾਹਦੇ ਵਾਸਤੇ ਬਿਠਾਉਣਾ ਉਹਨੂੰ ਆਪਦੇ ਕੋਲੇ?
ਮਾਂ ਨੇ ਆਏ ਥੋੜੀ ਕਿਹਾ ਵੀ ਤੁਸੀਂ ਐਂ ਖਿੜਖਿੜ ਕੇ ਹੱਸੋ ਉਹਦੇ ਨਾਲ ਕਮਰੇ 'ਚ ਬਹਿ ਕੇ।
ਉਹ ਯਾਰ, ਉਹ ਤਾਂ ਮੈਨੂੰ ਗੱਲ ਦੱਸਣ ਲੱਗ ਗਈ। ਆ ਗਈ ਇੱਥੇ, ਪਾਣੀ ਦਾ ਗਲਾਸ ਲੈ ਕੇ ਆਈ ਸੀ, ਕਹਿੰਦੀ ਪਾਣੀ ਪੀਓਗੇ? ਮੈਂ ਕਿਹਾ ਪਾਣੀ ਪੀ ਲੈਣਾ। ਬਾਅਦ ਚ ਗੱਲਾਂ ਕਰਨ ਲੱਗ ਗਏ, ਬਸ ਗਾਂਹ ਦੀ ਗਾਂਹ ਗੱਲਾਂ ਚੱਲੀ ਗਈਆਂ। ਮੈਨੂੰ ਕੀ ਪਤਾ ਸੀ ਤੂੰ ਗੁੱਸਾ ਕਰ ਜਾਏਂਗੀ। ਚੱਲ ਜੇ ਤੈਨੂੰ ਗੁੱਸਾ ਲੱਗਦਾ, ਅੱਗੇ ਤੋਂ ਨਹੀਂ ਕਰਦਾ ਮੈਂ ਗੱਲ।
ਬਸ ਫਿਰ ਗੱਲ ਨਹੀਂ ਕਰਨੀ, ਮੈਨੂੰ ਨਹੀਂ ਚੰਗਾ ਲੱਗਦਾ ਉਹਦੇ ਨਾਲ।
ਹਾਂ ਬਸ ਠੀਕ ਹੈ, ਕੋਈ ਗੱਲ ਨਹੀਂ, ਤੂੰ ਐਵੇਂ ਨਾ ਨਾਰਾਜ਼ ਹੋਇਆ ਕਰ। ਮਸਾ ਮਸਾ ਤਾਂ ਤੂੰ ਆਈ ਆ ਉੱਥੋਂ, ਹੁਣ ਆ ਕੇ ਇੱਥੇ ਮੂੰਹ ਬਣਾਉਣ ਲੱਗ ਗਈ ਮੇਰੇ ਨਾਲ।
ਕੀ ਕਰਾਂ ਹੁਣ, ਮੈਨੂੰ ਚੰਗਾ ਲੱਗਦਾ ਸੀ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਬੈਠੇ ਦੇਖਿਆ ਸੀਗਾ।
ਚੱਲ ਕੋਈ ਗੱਲ ਨਹੀਂ, ਨਹੀਂ ਬੈਠਦਾ ਅੱਗੇ ਤੋਂ। ਨਾਲੇ ਮੇਰੀ ਗੱਲ ਸੁਣ, ਕਿਵੇਂ ਸੀ ਘਰ ਦੇ?
ਘਰ ਦੇ ਤਾਂ ਸਾਰੇ ਬਹੁਤ ਵਧੀਆ ਸੀ।
ਅੱਛਾ।
ਮੰਮੀ ਯਾਦ ਕਰਦੇ ਸੀ ਤੁਹਾਨੂੰ। ਕਹਿੰਦੇ।
ਉਹ ਯਾਰ ਮੈਂ ਵੀ ਆਉਣਾ ਸੀਗਾ, ਬਸ ਮੈਂ ਤੈਨੂੰ ਹੁਣ ਕੀ ਦੱਸਾਂ, ਮੈਂ ਨਾ ਇੱਥੇ ਰੁੱਝ ਗਿਆ ਕਿਸੇ ਗੱਲ ਦੇ ਵਿੱਚ, ਬੇਬੇ ਬਾਪੂ ਨੇ ਉਲਝਾ ਲਿਆ ਸੀ। ਉਹੀ ਗੱਲ ਬਸ ਮੈਂ ਪੂਰੀ ਕਰੀ ਜਾਂਦਾ, ਜੇ ਕਿਸੇ ਹਿਸਾਬ ਨਾਲ ਪੂਰੀ ਹੋ ਗਈ, ਨਹੀਂ ਤਾਂ ਫਿਰ ਤੈਨੂੰ ਮੈਂ ਲਿਆਉਂਦਾ ਜਾ ਕੇ, ਤਾਂ ਕਰਕੇ ਫਿਰ ਤੈਨੂੰ ਆਪ ਹੀ ਆਉਣਾ ਪਿਆ।
ਉਹ ਤਾਂ ਠੀਕ ਆ, ਇਹ ਕੁੜੀ ਹੋਰ ਕਿੰਨੇ ਦਿਨ ਰਹੂਗੀ ਇੱਥੇ?
ਮੈਨੂੰ ਕੀ ਪਤਾ, ਮੰਮੀ ਨੂੰ ਪੁੱਛ ਤੂੰ ਜਾ ਕੇ। ਹੈਂ?
ਚੱਲ ਮੈਂ ਮੰਮੀ ਨਾਲ ਗੱਲ ਕਰਦੀ।
ਹਾਂ ਚੰਗਾ, ਆ ਗੇਟ ਜਾ ਭੇੜ ਜੀ ਚੰਗਾ। ਇਹ ਹੱਦ ਗਲਤ ਸਮਝਣ ਲੱਗ ਗਈ। ਇਹਨੂੰ ਹੁਣ ਕੀ ਮੈਂ ਦੱਸਾਂ ਵੀ ਇਹ ਕਾਹਤੋਂ ਇੱਥੇ ਆਈ ਆ। ਜੇ ਇਹਨੂੰ ਪਤਾ ਲੱਗ ਗਿਆ ਵੀ ਇਸ ਤੋਂ ਅਸੀਂ ਜਵਾਕ ਲੈਣਾ, ਨਹੀਂ ਨਹੀਂ, ਇਹਨੂੰ ਪਤਾ ਲੱਗਣੇ ਨਹੀਂ ਦਿੰਦੇ।